ਮਨਜੋਤ, ਉਹ ਦੀਦੀ ਵੱਲ ਵੇਖ ਲਾ।
ਹਾਂ।
ਪਹਿਲਾਂ ਹੀ ਤਿਆਰੀ ਕਰਕੇ ਬਹਿ ਗਏ ਆ ਵੀ ਮੈਂ ਜਾਣਾ ਵਾ ਪੇਕੇ।
ਕੀ ਆ ਵਾ? ਤੇ ਤੂੰ ਸਲਾਹ ਨਹੀਂ ਕੀਤੀ?
ਸਲਾਹ ਦਾ ਕੀ, ਨਿਆਣਿਆਂ ਕੋ ਪਤਾ ਲੱਗ ਗਿਆ ਵੀ ਐਰਕਾਂ ਅਸੀਂ ਜਾਣਾ ਵਾ, ਤੇ ਉਹ ਕਹਿੰਦੇ ਪਿਛਲੀ ਵਾਰੀ ਵੀ ਤੁਸੀਂ ਚਲ ਗਏ, ਐਰਕਾਂ ਆਪਾਂ ਪਹਿਲਾਂ ਜਾਣਾ ਵਾ ਤੇ ਤੁਸੀਂ ਬਾਅਦ ਚ ਜਾਇਓ।
ਤੇ ਜੇ ਤੂੰ ਹੋਈ ਪਿਛਲੀ ਵਾਰੀ ਫਿਰ ਜਾਣਦੇ ਉਹਨੂੰ।
ਤੇ ਕੀ ਕਰਨਾ ਇਹਨਾਂ ਨੇ ਜਾ ਕੇ, ਹੁਣ ਆਪਣੇ ਤੇ ਨਿਆਣੇ ਵੱਡੇ ਹੋਏ ਆ। ਆਹੋ ਦਿਨ ਮੇਰੇ ਘੁੰਮਣ ਫਿਰਨ ਵਾਲੇ ਆ, ਮੈਨੂੰ ਬਸ ਰੋਕੀ ਜਾਣਾ, ਹਰ ਗੱਲ ਤੋਂ ਮੈਨੂੰ ਰੋਕੀ ਜਾਂਦੇ ਆ।
ਤੇ ਤੁਹਾਡੀ ਦੋਵਾਂ ਭੈਣਾਂ ਦੀ ਸਲਾਹ ਵਾ, ਹੁਣ ਮੈਂ ਕਰਾਂ ਸਕਦਾ?
ਸਵਾਹ ਸਲਾਹ ਹੀ ਓ, ਸਲਾਹ ਹੋਵੇ ਤੇ ਫਿਰ ਸਹੀ ਨਾ ਚੱਲੀਏ।
ਤੇ ਤੂੰ ਆਪਣੀ ਮੰਮੀ ਡੈਡੀ ਨੂੰ ਕਰਾਂ ਫੋਨ ਤੋ ਸਮਝਾਉਣ।
ਉਹ ਤੇ ਕਹਿੰਦੇ ਆ ਵੀ ਜੇ ਉਹਦੀ ਸੁਣ ਲੈਂਦੇ ਆ ਤੇ ਉਹਨੂੰ ਸਹੀ ਕਹਿਣ ਡੈ ਪੈਂਦੇ, ਜੇ ਮੇਰੀ ਸੁਣ ਲੈਂਦੇ ਤੇ ਮੈਨੂੰ ਸਹੀ ਕਹਿਣ ਡੈ ਪੈਂਦੇ ਆ।
ਉਦਾਂ ਅਸੀਂ ਵੀ ਫਸੇ ਹੀ ਆ ਤੁਹਾਡੇ ਵਿਆਹ ਕਰਾ ਕੇ ਉਦਾਂ।
ਫਸੇ ਤੇ ਅਸੀਂ ਆ, ਫਸ ਗਈਆਂ ਵਾ।
ਕਿਉਂ?
ਨਾਲੇ ਸਾਡਾ ਵਾਂਢਾ ਮਰਿਆ, ਮੈਂ ਹੋਰ ਕਿਤੇ ਵਿਆਹੀ ਹੁੰਦੀ ਤੇ ਨਾਲੇ ਉਹ ਵੀ ਉਹਦੇ ਹੋਣੀ ਵੀ ਆਇਆ ਕਰਦੇ ਮੇਰੇ ਕੋਲ ਵੀ ਮਾਸੀ ਕੋ ਚੱਲੇ ਆ, ਤੇ ਮੇਰੇ ਨਿਆਣੇ ਇੱਥੇ ਆਇਆ ਕਰਦੇ। ਆਹ ਤੇ ਪੰਗਾ ਹੀ ਪਿਆ ਵਾ ਹੁਣ, ਨਾ ਹੁਣ ਦੀਦੀ ਦੀ ਬਣਦੀ ਆ ਤੇ ਨਾ ਕੁਛ।
ਇਹ ਤੁਹਾਡੀ ਪਹਿਲਾਂ ਵੀ ਨਹੀਂ ਬਣਦੀ?
ਤੇ ਪਹਿਲਾਂ ਤੁਹਾਡੀ ਬੜੀ ਬਣਦੀ ਸੀ ਦੋਵਾਂ ਭਰਾਵਾਂ ਦੀ, ਮਾੜੀ ਮੋਟੀ ਨੋਕ ਝੋਕ ਹੁੰਦੀ ਸੀ ਨਾ ਨਿੱਕੇ ਭੈਣ ਭਰਾਵਾਂ ਦੀ।
ਨਹੀਂ, ਤੁਹਾਡੀ ਤਾਂ ਹੁਣ ਜ਼ਿਆਦਾ ਹੁੰਦੀ ਹੈ, ਤੁਸੀਂ ਤਾਂ ਵੱਧ ਸਰੀਕਾ ਬਾਈ ਕਰਦੀਆਂ ਈ।
ਪਹਿਲਾਂ ਸਾਡਾ ਇੱਕ ਰਿਸ਼ਤਾ ਸੀ ਭੈਣਾਂ ਭੈਣਾਂ ਦਾ, ਹੁਣ ਦਰਾਣੀ ਜਠਾਣੀ ਵੀ ਆ, ਕੀ ਕਰੀਏ ਹੁਣ?
ਆ ਤੇ ਫਿਰ ਕੀ ਆ, ਸਗੋਂ ਦੋ ਰਿਸ਼ਤੇ ਬਣ ਗਏ, ਚੰਗਾ ਪਿਆਰ। ਤੇ
ਬਹੁਤ, ਉਹ ਸਾਡਾ ਤਾਂ ਪਹਿਲਾਂ ਵੀ ਜਾਂਦਾ ਰਿਹਾ।
ਹੁਣ ਕੀ ਹਾਲ ਫੇਰ ਦਾ?
ਮੈਨੂੰ ਨਹੀਂ ਪਤਾ।
ਹੂੰ।
ਮੈਂ ਤੈਨੂੰ ਕਹਿਣ ਡਈ ਅੱਡ ਉੱਡ ਹੋ ਜਾਈਏ ਇਹਦੇ ਨਾਲ, ਦੀਦੀ ਨਾਲ ਮੇਰੇ ਕੋਲ ਨਹੀਂ ਰਿਹਾ ਜਾਂਦਾ।
ਤੇ ਰਹਿਣਾ ਦਿੱਕੇ ਘਰ ਹੀ ਆ ਫਿਰ।
ਤੇ ਕਿਉਂ ਘਰ ਵੀ ਵੱਖਰਾ ਪਾਓ, ਵੰਡ ਵਡਈਆ ਕਰੋ ਘਰ ਦਾ।
ਨਹੀਂ, ਤੁਹਾਡੇ ਕਰਕੇ ਹੁਣ 15-20 ਲੱਖ ਰੁਪਏ ਲਾਈਏ।
ਤੇ ਲਾਉਣਾ ਹੀ ਪੈਣਾ, ਅੱਜ ਨਾ ਲਾਇਆ ਤੇ ਕੱਲ ਨੂੰ ਲਾਉਣਾ ਪੈਣਾ।
ਤੇ ਕਿੱਥੋਂ ਆਉਣਾ ਪੈਸੇ? ਪੈਸੇ ਮਹਿੰਗਾਈ ਤਾਂ ਕਿੰਨੀ ਆ। ਅਸੀਂ ਤੇ ਤਾਂ ਵਿਆਹ ਕਰਾਇਆ ਸੀ ਕਿ ਤੁਹਾਡੀ ਦੋਵਾਂ ਦੀ ਬਹਾਨੀ ਤੁਹਾਡੀ ਬਣੀ ਰਹੂਗੀ ਤੇ ਇਕੱਠੇ ਰਵਾਂਗੇ ਤੇ ਕੋਈ ਬਣ ਜੂਗਾ।
ਬਸ ਹੁਣ ਨਹੀਂ ਨਾ ਬਣੀ ਤੇ ਹੁਣ ਤੁਸੀਂ ਦੋਵੇਂ ਭਰਾ ਸਲਾਹ ਕਰੋ ਤੇ ਅੱਡ ਅੱਡ ਹੋਈਏ।
ਤੇ ਅੱਡ ਫਿਰ ਤੂੰ ਆਪਣੇ ਘਰ ਪੇਕਿਆਂ ਨੂੰ ਫੋਨ ਤੇ ਉਹ ਅੱਡ ਕਰ ਦੇਣ।
ਪਹਿਲਾਂ ਤੁਸੀਂ ਆਪਣਿਆਂ ਨਾਲ ਸਲਾਹ ਕਰ ਲਓ ਹਾਂ, ਉਹਨਾਂ ਨੂੰ ਤਾਂ ਬਾਅਦ ਚ ਸੱਦਾਂਗੇ।
ਲੜਾਈ ਉਹਨਾਂ ਦੀ ਪੈਣੀ ਆ, ਸਾਡੀ ਕਿਹੜੀ ਪੈਣੀ ਆ?
ਤੇ ਲੜਾਈ ਕਾਹਤੋਂ ਜ਼ਰੂਰੀ ਪਾਉਣੀ ਆ? ਲੜਾਈ ਅਸੀਂ ਕਰ ਤੇ ਲੈਣੀ ਆ ਦੋਵੇਂ।
ਲੜਾਈ ਆ ਤੁਹਾਡੀ ਦੋਵਾਂ ਭੈਣਾਂ ਦੀ ਤੇ ਤੁਸੀਂ ਆਪੇ ਨਜਿੱਠੋ, ਅਸੀਂ ਨਹੀਂ ਕੋਈ ਵਿੱਚ ਆਉਣਾ, ਸਿੱਧੀ ਗੱਲ ਹੀ ਓ।
ਤੇ ਮੈਂ ਵੀ ਨਹੀਂ ਉਹਨਾਂ ਨੂੰ ਲਿਆਉਣਾ, ਮੈਂ ਫਿਰ ਇੱਥੇ ਨਜਿੱਠੂੰਗੀ।
ਹੱਦ ਹੋ ਗਈ ਤੇਰੇ ਵਾਲੀ।
ਆਹੋ, ਤੁਹਾਨੂੰ ਹੀ ਨਜਿੱਠਣੀ ਪੈਣੀ ਆ, ਅੱਡ ਹੋਵੋ ਤੁਸੀਂ।
ਨਹੀਂ, ਬੁਰੇ ਬਣੋ ਤੁਸੀਂ ਦੋਵੇਂ ਬਣੋ, ਕਹੀਂ ਬਣੇ ਆ।
ਤੇ ਬੁਰੇ ਕਾਹਤੋਂ ਬਣਨਾ ਵਾ? ਤੁਸੀਂ ਦੋਵੇਂ ਜਾਣੇ ਭਰਾ ਭਰਾ ਸਲਾਹ ਕਰੋ।
ਕੱਲ ਨੂੰ ਗੱਲਾਂ ਹੋਣਗੀਆਂ ਤੁਹਾਨੂੰ ਹੋਣਗੀਆਂ ਦੋਵਾਂ ਭੈਣਾਂ ਨੂੰ, ਸਾਨੂੰ ਥੋੜਾ ਹੋਣੀਆਂ ਵਾਂ।
ਕਰਦੇ ਰਹਿਣ ਗੱਲਾਂ ਜਿੰਨੇ ਕਰਨੀਆਂ, ਮੈਨੂੰ ਨੀ ਗੱਲਾਂ ਦੀ ਪਰਵਾਹ ਹੈਗੀ। ਮੈਂ ਹੁਣ ਧਾਰ ਲਿਆ ਨਾ ਵੀ ਅੱਡ ਹੋਣਾ ਵਾ ਤੇ ਪਹਿਲਾਂ ਪੇਕੇ ਮੈਂ ਜਾਣਾ ਵਾ ਤੇ ਮੈਂ ਜਾ ਕੇ ਹੀ ਰਹਿਣਾ ਵਾ। ਨਾਲੇ ਮੈਂ ਉੱਥੇ ਜਾਊਂਗੀ ਨਾ, ਉੱਥੇ ਜਾ ਕੇ ਮੰਮੀ ਹੁਣਾਂ ਨੂੰ ਦੱਸੂੰਗੀ ਆਹ ਕੁਛ ਕਰਦੀ ਆ ਹੁਣ ਮੇਰੇ ਨਾਲ ਖੜ ਕੇ ਹੱਥੀਂ।
ਆਓ ਆ ਗਈ ਤੇਰੀ ਭੈਣ। ਭੈਣ ਤੇਰੀ ਕਰ ਲਾ ਸਲਾਹ ਉਹਨਾਂ।
ਆ ਭੈਣ ਨਾਲ ਬੜੀ ਸਲਾਹ ਈ ਆ।
ਆਹੋ, ਮੈਂ ਵੀ ਤੇਰੇ ਨਾਲ ਸਲਾਹ ਕਿਉਂ ਕਰਨੀ ਆ? ਸਲਾਹ ਤੇ ਹੋਈ ਆ।
ਲੈ ਸੁਣ ਲਾ, ਸਲਾਹ ਸੁਣਾਉਣੀ ਆ, ਕਰਨੀ ਥੋੜਾ ਵਾ।
ਆਪੇ ਕਰ ਲੋ ਜੋ ਕਰਨਾ, ਮੈਂ ਚੱਲਿਆ ਵਾਂ।
ਮੈਂ ਨੀ ਕਰਨੀ ਇਹਨਾਂ ਸਲਾਹ।
ਤੇ ਮੈਂ ਘੱਲਦਾ ਵੀਰ ਨੂੰ, ਉਹ ਟਾਸ ਪਵਾਉਂਦਾ ਆ ਤੁਹਾਡੀ।
ਹਾਂ।
ਨਹੀਂ ਯਾਰ ਮਨਪ੍ਰੀਤ, ਤੂੰ ਗਈ ਸੀਗੀ ਨਾ ਪਹਿਲਾਂ, ਹੁਣ ਮੇਰੀ ਵਾਰੀ, ਮੈਂ ਹੀ ਜਾਣਾ ਵਾ।
ਨਾ ਪਹਿਲਾਂ ਗਈ ਨੂੰ ਕੀ ਕਹਿਣਾ ਵਾ? ਹੁਣ ਛੁੱਟੀਆਂ ਪਈਆਂ ਨਾ, ਹੁਣ ਪਹਿਲਾਂ ਮੈਂ ਹੀ ਜਾਣਾ ਵਾ, ਬਾਅਦ ਚ ਤੁਸੀਂ ਜਾਂਦੇ ਰਿਓ।
ਹੱਦ ਹੋ ਗਈ ਮਨਪ੍ਰੀਤ, ਮੈਂ ਤਾਂ ਫਿਰ ਜਾਊਂਗੀ ਨਾ ਇਸ ਹਿਸਾਬ, ਜਦੋਂ ਛੁੱਟੀਆਂ ਪੈਂਦੀਆਂ ਤੂੰ ਚੱਲ ਜਾਂਦੀ ਆ ਤੇ ਮੈਂ ਰਹਿ ਜਾਂਦੀ ਘਰ। ਮੈਂ ਘਰ ਕੰਮ ਕਰਨ ਜੋਗੀ ਰੱਖੀ ਆ?
ਤੇ ਜਦੋਂ ਨਵੇਂ ਵਿਆਹੇ ਸੀਗੇ, ਪਹਿਲਾਂ ਤੁਸੀਂ ਜਾਂਦੇ ਰਹੇ ਸੀਗੇ, ਮੈਂ ਤੇ ਉੱਥੇ ਹੀ ਹੁੰਨੀ ਸੀਗੀ ਨਾ।
ਨਹੀਂ ਕਦੀ ਤਾਂ ਬੰਦੇ ਦਾ ਜੀ ਕਰਦਾ ਹੀ ਆ ਨਾ ਜਾਣ ਨੂੰ, ਤੂੰ ਹਰ ਵਾਰੀ ਤਿਆਰ ਹੋ ਕੇ ਬਹਿ ਜਾਂਦੀ ਆ।
ਨਾ ਅੱਗੋਂ ਪਿੱਛੋਂ ਜਾਣ ਦੇਣਾ ਹੁੰਦਾ ਛੁੱਟੀਆਂ 'ਚ ਵੀ, ਆਪ ਪਹਿਲਾਂ ਹੀ ਤਿਆਰ ਹੋਏ ਹੁੰਨੇ ਆ।
ਤੂੰ ਤਾਂ ਤਮਾਸ਼ਾ ਹੀ ਲਾਇਆ ਵਾ, ਨਾਲੇ ਆਂਢ ਗੁਆਂਢ ਨੂੰ ਵਿਖਾਉਣੀ ਆ ਵੀ ਦੂਜਾ ਇਹ ਭੈਣਾਂ ਭੈਣਾਂ ਲੜਦੀਆਂ ਵਾ।
ਨਾ ਤਮਾਸ਼ਾ ਤੇ ਮੈਂ ਨੀ ਇੱਥੇ ਆ ਕੇ ਪਛਤਾਉਣ ਡਈ ਤੁਹਾਡੇ ਆਖੇ ਲੱਗ ਕੇ ਨਾ।
ਮੈਂ ਤਾਂ ਤੈਨੂੰ ਆ ਕੇ ਪਛਤਾਉਣ ਡਈ ਆ।
ਉਦੋਂ ਤੇ ਮੰਮੀ ਨੂੰ ਕਹਿੰਦੇ ਸੀ ਨਾ ਮਨਪ੍ਰੀਤ ਦਾ ਹੱਥ ਦੇ ਦਿਓ ਸਾਨੂੰ ਤੇ ਅਸੀਂ ਜਾ ਕੇ ਤੇ ਬੜੀਆਂ ਸੁਖੀ ਰਹਿਣਾ ਵਾ।
ਨਹੀਂ, ਮੈਂ ਤਾਂ ਸੋਚਿਆ ਸੀਗਾ ਚੱਲ ਜਦੋਂ ਮੈਂ ਨਹੀਂ ਕੰਮ ਕਾਰ ਹੁੰਦਾ, ਚੱਲ ਭੈਣ ਨੂੰ ਆਖੂੰਗੀ ਤੇ ਕਰ ਲਿਆ ਕਰੂਗੀ।
ਸੁਆਹ ਸੁੱਖ।
ਤੂੰ ਤੇ ਨਾਲ ਹੀ ਮੇਰੇ ਬਹਿ ਜਾਂਦੀ ਆ ਫੱਬ ਕੇ।
ਆਹੋ, ਬਹਿਣਾ ਹੀ ਆ ਫਿਰ। ਮੈਂ ਹੁਣ ਪੇਕੇ ਜਾਣਾ ਹੀ ਆ ਤੇ ਮੈਂ ਜਾ ਕੇ ਹੀ ਰਹਿਣਾ ਵਾ ਤੇ ਵਿੱਚ
ਮੈਂ ਵੀ ਵੇਖਦੀ ਆ ਫਿਰ ਕਿੱਦਾਂ ਜਾਂਦੀ ਆ ਤੂੰ।
ਵੇਲੀ ਫਿਰ ਹਰ ਵਾਰੀ ਬਸ ਜੇ ਸੂਟ ਆਉਂਦੇ ਆ, ਉਹ ਵੀ ਵਧੀਆ ਰੰਗ ਆ ਪਸੰਦ ਕਰਕੇ ਬਹਿ ਜਾਂਦੀ। ਉਹ ਵੀ ਦੋਵੇਂ ਜਾਣੇ ਨਾ ਬਸ ਥੋੜਾ ਥੋੜਾ ਫਰਕ ਪਾ ਕੇ ਸੂਟ ਘੱਲਦੇ ਆ, ਜਿਹੜਾ ਚੰਗਾ ਹੁੰਦਾ ਉਹਨੂੰ ਪਸੰਦ ਕਰਕੇ ਬਹਿ ਜਾਊਗੀ। ਪਤਾ ਨਹੀਂ ਮੇਰੇ ਕੁੰਡਲੀ ਵਿੱਚ ਕਿੱਥੋਂ ਬੈਠੀ ਸੀਗੀ ਇਹ।
ਵੀਰ ਆ ਤੂੰ ਕਹੀ ਫੜ ਕੇ ਘਰੋਂ ਨਿਕਲ ਆਉਣਾ ਤੇ ਮੇਰੇ ਘਰ ਬਿਪਤਾ ਪਾਈ ਹੁੰਦੀ ਆ।
ਕੀ ਹੋ ਗਿਆ ਹੁਣ?
ਉਹ ਜਿਹੜੀ ਮੇਰੇ ਗਲ ਪਾਈ ਆ ਕੇ, ਜੇ ਪਤਾ ਤੇਰੀ ਸਾਲੀ ਇਦਾਂ ਦੀ, ਮੇਰੇ ਨਾਲ ਵਿਆਹ ਕਿਉਂ ਕਰਾਇਆ ਦਾ?
ਸਾਲੀ ਦੀ ਚੰਗੀ ਭਲੀ, ਉਹਨੂੰ ਕੀ ਹੋ ਗਿਆ ਹੁਣ?
ਲੜਾਈ ਪਾਈ ਆ ਦੋਵਾਂ ਭੈਣਾਂ ਨੇ। ਉਹ ਕਹਿੰਦੀ ਮੈਂ ਪੇਕੇ ਜਾਣਾ, ਉਹ ਕਹਿੰਦੀ ਮੈਂ ਜਾਣਾ ਵਾ।
ਆਹੋ, ਉਹਦੀ ਮੰਮੀ ਕਹਿੰਦੀ ਮੈਂ ਜਾਣਾ ਪਹਿਲਾਂ, ਉਹ ਇਹਨਾਂ ਆਪਸ ਸਲਾਹ ਨਹੀਂ ਕੀਤੀ ਕੋਈ?
ਪਤਾ ਨਹੀਂ ਕੀ ਹਿਸਾਬ ਕਿਤਾਬ ਈ ਉਹ। ਤੂੰ ਸਮਝਾ ਜਾ ਕੇ ਉਹਨਾਂ ਨੂੰ।
ਇਹ ਹੋਣਾ ਕਿ ਯਾਰ ਕਿਤੇ ਤੇਰਾ ਕਿਤੇ ਹੋਰ ਵਿਆਹ ਕਰਾਇਆ ਹੁੰਦਾ ਨਾ, ਹੋ ਸਕਦਾ ਦੋਨਾਂ ਦੋਵਾਂ ਦੀ ਬਣ ਜਾਂਦੀ, ਪਰ ਇਹਨਾਂ ਭੈਣਾਂ ਦੀ ਨਹੀਂ ਉਹ ਬਣਦੀ ਆਪਸ ਵਿੱਚ।
ਤੇ ਹੋਰ ਉਹਦਾ ਤੈਨੂੰ ਪਤਾ ਨਹੀਂ ਲੱਗਾ ਤੇਰੀ ਸਾਲੀ ਇਦਾਂ ਦੀ ਹੈ, ਲੜਾਕੀ ਹੈ? ਜੇ ਚੱਲ ਸਾਲੀ ਦਾ ਤਾਂ ਵੱਖਰੀ ਗੱਲ ਹੈ, ਤੇਰੀ ਘਰ ਵਾਲੀ ਤੇ ਵੀ ਨਹੀਂ ਪਤਾ ਲੱਗਾ ਕਿ ਘਰ ਵਾਲੀ ਲੜਾਕੀ ਤੇਰੀ।
ਹੁਣ ਘਰ ਦਾ ਵਿਆਹ ਥੋੜੀ ਪਤਾ ਲੱਗਦਾ, ਹੁਣ ਇੱਥੇ ਆ ਕੇ ਪਤਾ ਲੱਗਾ, ਤੇਰੇ ਸਾਹਮਣੇ ਹੀ ਆ ਜੋ ਵੀ ਹੈਗਾ। ਵਿਆਹ ਤੋਂ ਪਹਿਲਾਂ ਮੈਨੂੰ ਕੀ ਪਤਾ ਸੀ ਜਦੋਂ
ਚੱਲ ਫਿਰ ਤੂੰ ਹੀ ਗਲ ਪਾਇਆ ਢੋਲ ਤੇ ਤੂੰ ਹੀ ਕਰ ਉਹਨਾਂ ਸੂਤਰ ਉਹਨਾਂ ਨੂੰ।
ਮੈਂ ਜਾਂਦਾ, ਮੇਰੀ ਤੇ ਬੜੀ ਸੇਵਾ ਕਰਦੀ ਸੀ ਉਦੋਂ ਤੋਂ ਹੈ। ਮੈਨੂੰ ਕੀ ਪਤਾ ਚੰਗੀ ਕਰਕੇ ਮੈਨੂੰ ਕੀ ਪਤਾ ਇੱਥੇ ਭੈਣ ਨੇ ਆ ਕੇ ਸ਼ਰੀਕਣੀਆਂ ਬਣ ਜਾਣਾ।
ਮੈਂ ਗੁੱਟਦਾ ਵਾਂ। ਆਹੋ ਚੱਲ ਮੈਂ ਕਰਦਾ। ਤੂੰ
ਚੱਲ ਮੈਂ ਗੁੱਟਦਾ, ਤੂੰ ਹੋਰ ਕੋਈ ਕੰਮ ਕਰ ਲਾ। ਲੱਭ
ਕੰਮ ਕਰਨ ਨੂੰ ਜੀ ਕਰਦਾ, ਲੜਾਈ ਪਈ ਘਰ ਭਰਾ।
ਲੜਾਈ ਪਈ ਘਰ।
ਉਹਨਾਂ ਜੁੰਡੋ ਜੁੰਡੀ ਹੋ ਜਾਣਾ। ਚੱਲ ਉਹ ਮੈਂ ਕਰਦਾ ਵਾਂ।
ਹੁਣ ਮੈਨੂੰ ਫਸਾ ਜਾ ਕੇ ਉੱਥੇ।
ਆ ਤੂੰ ਸਿਆਣਾ, ਚੱਲ ਤੇਰੀ ਥੋੜੀ ਵੀ ਸ਼ਰਮ ਕਰਨਗੀਆਂ।
ਚਾ ਪੁੱਛਦਾ ਮੈਂ ਉਹਨੂੰ ਜਾ ਕੇ ਕੀ ਜਾਂਦੀਆਂ।
ਚੰਗਾ ਚੱਲ ਇਹ ਵੀ ਮੈਂ ਨਿਕਲਿਆ, ਆਪੇ ਸਮਝਾਉਂਦਾ ਰਹੂਗਾ, ਮੱਥਾ ਮਾਰਦਾ ਰਹੂਗਾ।
ਵੇਖ ਲਾ, ਆਪ ਚਲਾਕੀ ਖੇਡ ਗਿਆ ਜਾ ਕੇ ਕਹੀ ਫੜ ਲਈ ਉਹ, ਉੱਥੋਂ ਆਪ ਲੜਾਈ ਤੋਂ ਬਚ ਆਇਆ ਈ ਤੇ ਹੁਣ ਮੈਨੂੰ ਉਡਾਤਾ ਈ। ਇਹਨਾਂ ਨਾਲ ਮੱਥਾ ਮਾਰਨਾ ਸੌਖਾ ਹੀ ਹੈ। ਮਾਂ ਤਾਂ ਅੱਗੇ ਇੱਕ ਨਹੀਂ, ਦੂਜੀ ਐਵੇਂ ਲੈ ਕੇ ਫਸਾਤਾ।
ਉਹ ਕਿੱਥੇ ਚੱਲੇ ਤੁਸੀਂ? ਤਿਆਰ ਬੜਾ ਹੋਇਆ, ਕਿੱਥੇ ਚੱਲਿਆ ਵਾਂ?
ਮਾਮੂ ਪਿੰਡ।
ਮਾਮੂ ਪਿੰਡ ਚੱਲਿਆ ਵਾਂ?
ਹਾਂ।
ਮਾਮੂ ਪਿੰਡ ਤੇ ਉਹਦੇ ਨੇ ਵੀ ਜਾਣਾ ਸੀ।
ਮੈਂ ਜਾਣਾ।
ਤੂੰ ਜਾਣਾ ਵਾ?
ਹਾਂ।
ਤੁਸੀਂ ਇਕੱਠੇ ਚੱਲ ਜਾਓ ਫਿਰ। ਅਸੀਂ ਮੈਂ ਤੇ ਤੇਰਾ ਪਾਪਾ ਖਾ ਲਾਂਗੇ ਰੋਟੀਆਂ ਪਕਾ ਕੇ ਆਪੇ ਦੋਵੇਂ ਜਾਣੇ। ਹੈਂ?
ਹਾਂ।
ਸਾਰੇ ਇਕੱਠੇ ਚੱਲ ਜਾਓ ਤੁਸੀਂ।
ਹਾਂ।
ਮਾਮੇ ਹੀ ਰਾਂਦੇ ਨਾ ਹੋਣ ਤੇ ਘਰੇ ਲੜਾਈਆਂ ਪਈ, ਤੁਹਾਡੀਆਂ ਮਾਵਾਂ ਨੇ ਲੜਾਈ ਪਾਈ ਆ। ਮਾਮੂ ਪਿੰਡ ਜਾਣਾ, ਮਾਮੂ ਪਿੰਡ ਜਾਣਾ।
ਉਹ ਬੱਸ ਕਰ ਭੈਣਾ, ਬੱਸ ਕਰ, ਨਾ ਬੋਲ ਇੰਨਾ। ਨਹੀਂ ਜਾਂਦੀ ਵਾਂਡੇ। ਲੱਗੀ ਮੁੰਡਾ ਫੜਨ, ਉਹਦੇ ਕੱਪੜੇ ਲੱਗੀ ਲਾਉਣ, ਸੌਖੀ ਹੋ ਜਾ। ਇੱਥੇ ਬਿਠਾ ਕੇ ਮੇਰੇ ਕੋਲ ਪਤਾ ਨਹੀਂ ਕੀ ਕਰਾਉਣਾ, ਮੁੰਡਾ ਵੀ ਪਤਾ ਨਹੀਂ ਕਿੱਧਰ ਨਿਕਲ ਗਿਆ।
ਕੀ ਬੋਲੀ ਜਾਂਦੀ ਆ ਤੂੰ? ਹੁਣ ਕੱਪੜੇ ਪਾਏ, ਤੂੰ ਚੱਲ ਜਾ। ਮੁੰਡੇ ਦੇ ਕੱਪੜੇ ਕਾਹਦੇ ਲਾਉਣੇ ਆ?
ਉਹਨੇ ਘੱਲਣਾ ਵਾ, ਇੰਨਾ ਬੋਲ ਬੁਲਾਰਾ ਹੋਣ ਡਿਆ ਤੇ ਜਾਣ ਦਾ ਕੀ ਫਾਇਦਾ ਵਾ?
ਚੱਲ ਜਾ ਤੂੰ, ਮੈਂ ਕਹਿੰਦਾ ਉਹਨੂੰ। ਕੱਪੜੇ ਲਈ।
ਨਹੀਂ, ਮੈਂ ਨਹੀਂ ਜਾਣਾ ਹੁਣ।
ਨਿਆਣੇ ਤਿਆਰ ਹੋਏ, ਮੁੰਡਾ ਵੀ ਬਾਹਰ ਕਹਿੰਦਾ ਮਾਮੂ ਪਿੰਡ ਜਾਣਾ, ਮਾਮੂ ਪਿੰਡ ਜਾਣਾ।
ਕੋਈ ਨਹੀਂ, ਰਹਿਣ ਦੋ, ਮਾਮੂ ਉਹਦੇ ਹੀ ਆ, ਉਹਦੇ ਦੇ ਹੀ ਆ ਹੁਣ।
ਉਹ ਕੋਈ ਨਹੀਂ, ਮੈਂ
ਜਦੋਂ ਜਾਣਾ ਹੁੰਦਾ ਉਦੋਂ ਤੇ ਲੜਾਈ ਪਾ ਲੈਂਦੇ ਆ। ਪਹਿਲਾਂ ਆਹ ਗੱਲ ਹੋਈ ਸੀਗੀ।
ਗੱਲ ਤੇ ਹੋਈ ਨਹੀਂ, ਪਤਾ ਨਹੀਂ ਗੱਲ ਤੁਹਾਨੂੰ ਹੁੰਦਾ ਕੀ ਦੋਵਾਂ ਭੈਣਾਂ ਨੂੰ, ਮੈਨੂੰ ਆਪ ਨਹੀਂ ਸਮਝ ਆਉਣ ਡਈ। ਰਲ ਕੇ ਰਿਹਾ ਕਰੋ।
ਦੀਦੀ ਨਹੀਂ ਰਲ ਕੇ ਰਹਿੰਦੀ, ਮੈਂ ਤੇ ਰਲ ਕੇ ਰਹਿਣ ਦੀ ਬਥੇਰੀ ਕੋਸ਼ਿਸ਼ ਕਰਦੀ।
ਚੱਲ ਮੈਂ ਪੁੱਛਦਾ ਉਹਨੂੰ, ਤੇ ਕੱਪੜੇ ਲਾਈਂ ਮੁੰਡੇ ਦੇ, ਲੈ ਜਾ ਮੁੰਡੇ ਨੂੰ, ਕੋਈ ਗੱਲ ਨਹੀਂ।
ਤੇ ਕੀ ਕਰਨਾ ਵਾ? ਮੈਂ ਨਹੀਂ ਜਾਣਾ ਉਹ ਉੱਥੇ ਜਾ ਕੇ ਵੀ ਮੇਰਾ ਮੂੰਹ ਬਣਿਆ ਰਹਿਣਾ, ਕੋਈ ਫਾਇਦਾ?
ਉਹ ਮੈਂ ਪੁੱਛ ਤੇ ਲਵਾਂ, ਸਮਝਾਉਣਾ ਉਹਨੂੰ।
ਆਹੋ, ਪੁੱਛ ਲਓ। ਬੰਦੇ ਦਾ ਮੂਡ ਖਰਾਬ ਕਰਕੇ ਤੇ ਫੇਰ ਪੁੱਛ ਕੇ ਫੇਰ ਕਹਿਣਾ ਚੱਲ ਜਾ, ਚੱਲ ਜਾ।
ਮੰਮਾ, ਮਾਸੀ ਨੂੰ ਜਾ ਲੈਣ ਦੋ, ਮੈਂ ਮਾਸੀ ਦੇ ਨਾਲ ਹੀ ਚੱਲ ਜਾਊਂਗਾ।
ਐਵੇਂ ਮਾਸੀ ਨਾਲ ਚੱਲ ਜਾਊਂਗਾ ਤੂੰ ਤੇ ਮੈਂ ਨਹੀਂ ਜਾਣਾ ਹੈਗਾ। ਤੂੰ ਹਰ ਵਾਰੀ ਤੇਰਾ ਇਹੀ ਹਾਲ ਆ ਵੀ ਮਾਸੀ ਦੇ ਨਾਲ ਜਾਣਾ, ਮਾਸੀ ਨਾਲ, ਤੇ ਤਾਂ ਮਾਸੀ ਨਾਲ ਹੀ ਜ਼ਿਆਦਾ ਬਣਦੀ ਆ, ਮਾਂ ਨਾਲ ਨਾ ਬਣਾ ਤੂੰ।
ਕਿੱਦਾਂ ਹੱਸਦੀ ਆ।
ਗਾਲਾਂ ਪੈ ਗਈਆਂ ਤੈਨੂੰ, ਹੱਸਣਾ ਨਹੀਂ ਆ।
ਐਵੇਂ, ਮੈਂ ਚੱਲਾਂ।
ਮਾਸੀ, ਕਾਹਤੋਂ ਰੌਲਾ ਪਾਇਆ ਯਾਰ? ਆਪਾਂ ਤਾਂ ਚੱਲ ਜਾਂਦੇ ਆ ਨਾਲੇ ਮਾਸੀ ਨਾਲ ਮਾੜਾ ਸੱਚੋ।
ਨਹੀਂ, ਮੈਂ ਹੀ ਜਾਣਾ, ਤੂੰ ਮੇਰੇ ਨਾਲ ਚੱਲ ਜੀਂ।
ਗੱਲ ਸੁਣ, ਤੁਸੀਂ ਕੀ ਰੌਲਾ ਪਾਇਆ ਦੋਵਾਂ ਜਾਣੀਆਂ ਨੇ?
ਠੀਕ ਆ।
ਉਹ ਹੁਣ ਤਿਆਰ ਹੋਈ ਆ, ਮੁੰਡੇ ਨੇ ਵੀ ਕੱਪੜੇ ਪਾਏ ਆ, ਨਿਆਣੇ ਤਿਆਰ ਹੋਏ, ਜਾਲਾਂ ਦੇ ਉਹਨੂੰ ਹੁਣ।
ਮੈਂ ਨਹੀਂ ਉਹਨੂੰ ਜਾਣ ਦੇਣਾ, ਜੇ ਜਾਊਂਗੀ ਤੇ ਮੈਂ ਜਾਊਂਗੀ, ਉਹਨੇ ਨਹੀਂ ਜਾਣਾ।
ਪਹਿਲਾਂ ਚਾਅ ਵੀ ਬੜਾ ਸੀ ਤੈਨੂੰ, ਮੈਂ ਭੈਣ ਦਾ ਰਿਸ਼ਤਾ ਕਰਾਉਣਾ, ਭਾਣ ਦਾ ਰਿਸ਼ਤਾ ਕਰਾਉਣਾ, ਇੱਥੇ ਜੀਣਾ ਹਰਾਮ ਕੀਤਾ ਤੁਸੀਂ ਦੋਵਾਂ ਨੇ ਸਾਡਾ।
ਤੇ ਕਰਨਾ ਨਹੀਂ ਆ ਫਿਰ, ਹੱਦ ਹੋ ਗਈ ਤੁਹਾਡਾ ਕੀ ਜੀਣਾ ਹਰਾਮ ਹੋਇਆ? ਜੀਣਾ ਹਰਾਮ ਤੇ ਮੇਰਾ ਹੋਇਆ ਵਾ।
ਤੇਰਾ ਕਾਹਦਾ ਹੋਇਆ ਵਾ?
ਆਹ, ਮੈਂ ਉਹਨੂੰ ਲੈ ਕੇ ਆਈ ਤੇ ਉਹ ਮੈਂ ਮਾਸਾ ਵੀ ਨਹੀਂ ਮੇਰੀ ਸੁਣਦੀ, ਨਾਲੇ ਆਂਢ ਗੁਆਂਢ ਤਮਾਸ਼ਾ ਵਿਖਾਉਂਦੀ ਆ ਵੀ ਭੈਣਾਂ ਭੈਣਾਂ ਹੀ ਲੜਨ ਡੀਆਂ।
ਜੇ ਉਹ ਆ ਤੇ ਉਹ ਕਿਹੜੀ ਚੱਜ ਦੀ, ਉਹ ਉਹਦੇ ਨਾਲ ਬੋਲਣ ਡਈ, ਉਹ ਵਿਚਾਰਾ ਮੇਥੋਂ ਉਹ ਨਿੰਬੂਆਂ ਦੇ ਬਾਗ ਦੇ ਵਿੱਚ ਗਿਆ, ਨਿੰਬੂਆਂ ਦੇ ਵਿੱਚ।
ਨਹੀਂ, ਉਹ ਪਿਛਲੀ ਵਾਰੀ ਗਈ ਸੀਗੀ ਨਾ, ਤੇ ਹੁਣ ਮੇਰੀ ਵਾਰੀ ਸੀ, ਮੈਂ ਹੀ ਜਾਣਾ। ਉਹ ਤੇ ਕਹਿੰਦੀ ਵੀ ਇਹ ਜਾਵੇ ਹੀ ਨਾ ਪੇਕੇ, ਮੇਰਾ ਵੀ ਤੇ ਪੇਕੇ ਜਾਣ ਨੂੰ ਜੀ ਕਰਦਾ ਹੀ ਆ।
ਤੂੰ ਅੱਗੇ ਜਾਂਦੀ ਰਹੀ ਆ, ਹੁਣ ਬੁੱਢੇ ਬਾਰੇ ਹੁਣ ਤੈਨੂੰ ਪੇਕਿਆਂ ਦਾ ਆ ਗਿਆ ਰਹਿਣ ਦਾ, ਉਹਦੇ ਨਿਆਣਿਆਂ ਨੂੰ ਛੁੱਟੀਆਂ ਪਈਆਂ, ਹੁਣ ਜਾਣਾ ਦੇ ਉਹਨੂੰ।
ਨਹੀਂ, ਮੈਂ ਹੀ ਜਾਣਾ, ਜੇ ਨਹੀਂ ਜਾਣਾ ਤਾਂ ਫਿਰ ਕਿਸੇ ਨੇ ਵੀ ਨਹੀਂ ਜਾਣਾ।
ਜਾਣਾ ਨਹੀਂ ਕਿਸੇ ਨੇ ਵੀ ਨਹੀਂ।
ਜੇ ਮੈਂ ਨਹੀਂ ਜਾਣਾ ਨਾ, ਫਿਰ ਕੋਈ ਵੀ ਨਾ ਜਾਊਗਾ।
ਤੁਸੀਂ ਏਦਾਂ ਕਰੋ, ਤੁਸੀਂ ਦੋਵੇਂ ਇਕੱਠੀਆਂ ਚੱਲ ਜਾਓ, ਦੋਵੇਂ ਚੱਲ ਜਾਓ ਇਕੱਠੀਆਂ। ਅਸੀਂ ਪਕਾ ਲਾਂਗੇ ਦੋਵੇਂ ਭਰਾ ਖਾ ਕੇ।
ਮੈਂ ਉਹਦੇ ਨਾਲ ਨਹੀਂ ਜਾਣਾ ਹੈਗਾ, ਉਹਦਾ ਉੱਥੇ ਵੀ ਇਹੀ ਕੰਮ ਹੋਣਾ ਵਾ। ਮੈਂ ਕੋਈ ਸੌ ਦੁੱਖ ਦੀ ਸੁੱਖ ਦੀ ਕਰਨੀ ਹੈਗੀ, ਉਹਨੇ ਉੱਥੇ ਵੀ ਮੇਰੇ ਨਾਲ ਲੜਾਈ ਕਰਨੀ ਹੈ।
ਕਾਹਦੀ ਲੜਾਈ ਕਰਨੀ ਤੇਰੇ ਨਾਲ?
ਮੈਂ ਤਾਂ ਪੰਗਾ ਪਾ ਲਿਆ ਉਹਨੂੰ ਲਿਆ ਕੇ।
ਅਸੀਂ ਤਾਂ ਰਿਸ਼ਤਾ ਕਰਾ ਤੇ ਮੈਂ ਤਾਂ ਲਿਆਂਦਾ ਸੀ ਮਾਂ ਕੇ ਵੀ ਕਿਤੇ ਸੌਖਾ ਹੋਊਗਾ ਘਰ, ਦੋਵੇਂ ਭੈਣਾਂ ਹੋਊਗਾ, ਵਸੋਗੀ ਤੇ ਸਹੀ।
ਹੈ ਨਹੀਂ, ਉਹ ਨਹੀਂ ਨਾ ਮੰਨਦੀ ਹੈਗੀ।
ਮੈਨੂੰ ਤਾਂ ਲੱਗਦਾ ਤੂੰ ਹੀ ਗਲਤ ਵਾ, ਉਹ ਘੱਟ ਵਾ। ਜਿੱਦਾਂ ਦਾ ਤੂੰ ਕਾਂਡੀ ਕਦੀ ਨਿੱਕੀਆਂ ਭੈਣਾਂ ਨਾਲ ਜਿੱਦਾਂ
ਹਰ ਵਾਰੀ ਤੁਹਾਨੂੰ ਹਰ ਵਾਰੀ ਮੇਰੇ 'ਚ ਹੀ ਗਲਤੀਆਂ ਨਜ਼ਰ ਆਉਂਦੀਆਂ, ਉਹਦੇ 'ਚ ਕੋਈ ਨਹੀਂ ਆਉਂਦੀਆਂ ਹੈਗੀਆਂ।
ਆ ਵੀ ਕਦੀ ਨਿੱਕੀ ਭੈਣ ਨਾਲ ਕੋਈ ਜਿੱਦਾਂ ਕਰਦਾ ਵੇਖਿਆ, ਹੱਥੀ ਲਿਆਂਦਾ।
ਆਹੋ, ਤੇ ਉਹ ਜਿੱਦਾਂ ਜਦੋਂ ਉਹ ਜਿੱਦਾਂ ਕਰਨ ਡਈ, ਉਹਨੇ ਮੈਨੂੰ ਵੱਡੀ ਥਾਂ ਸਮਝਿਆ ਵਾ।
ਸਮਝਿਆ ਤੈਨੂੰ ਵੱਡੀ ਥਾਂ। ਥੋੜੀ ਬਹੁਤੀ ਸ਼ਰਮ ਕਰਿਆ ਕਰੋ। ਛੱਡ ਪਰੇ, ਜਾਣਾ ਤੇ ਉਹਨੂੰ।
ਮੈਂ ਹੀ ਜਾਣਾ। ਨਹੀਂ, ਮੈਂ ਹੀ ਜਾਣਾ ਵਾ।
ਜਾਣਾ ਤੂੰ।
ਜੇ ਮੈਂ ਨਹੀਂ ਜਾਣਾ ਤੇ ਉਹ ਵੀ ਨਹੀਂ ਜਾਊਗੀ।
ਉਹਨੂੰ ਜਾਂ ਉਹਨੇ ਜਾਣਾ, ਮੈਂ ਕਹਿ ਆਇਆ ਉਹਨੂੰ, ਉਹ ਲੱਗੀ ਨਿਆਣੇ ਮੁੰਡੇ ਦੇ ਕੱਪੜੇ ਲਾਉਣ, ਮੈਂ ਕਹਿਤਾ ਤੂੰ ਜਾ ਜਾ।
ਹਰ ਵਾਰੀ ਨਿਆਣਿਆਂ ਦਾ ਬਹਾਨਾ ਮੈਂ ਬਣ ਜਾਂਦਾ ਵਾ ਵੀ ਨਿਆਣੇ ਛੋਟੇ ਜਾਂ ਕਿੱਦਾਂ ਵੀ ਆ, ਮੈਂ ਤਾਂ ਫਿਰ ਏਦਾਂ ਜਾਊਂਗੀ ਨਾ।
ਉਹਦੇ ਨੇ ਵੀ ਉਹਨਾਂ ਨੂੰ ਭੇਜ ਦਿੰਦੇ ਉਹਦੇ ਨਾਲ, ਜਦੋਂ ਆਜੂਗੀ ਮੁੜ ਕੇ ਤੂੰ ਚੱਲ ਜੀ। ਉਹਨਾਂ ਨੇ ਨਿਆਣਿਆਂ ਨੂੰ ਕੱਪੜੇ ਪਿਆ ਜਾਣਾ ਦੇ ਉਹਨਾਂ ਨੂੰ, ਐਵੇਂ ਕਾਲਾ ਨਾ ਪਾਈ, ਬਾਹਰ ਰੱਖ ਬੈਗ ਆਪਣਾ।
ਹੱਦ ਹੋ ਗਈ ਆ। ਆਹ ਚੰਗਾ ਕੰਮ ਹੀ ਜਾ ਕੇ ਤੇ ਉਹਨੂੰ ਦੱਸ ਦਿੱਤਾ ਸੀ, ਉਹ ਵੀ ਮੰਨਾ ਵੀ ਉਦਾਂ ਦਾ ਵੀ ਜਿਹਨੇ ਜਾ ਕੇ ਉਹਨੂੰ ਦੱਸ ਦਿੱਤਾ ਵਾ। ਹੱਦ ਹੀ ਹੈ ਵੀ। ਆ ਵੀ ਮੈਂ ਤਾਂ ਤੁਹਾਨੂੰ ਲਿਆ ਕੇ ਪਛਤਾਉਣ ਡਈ ਆ। ਮੈਂ ਤਾਂ ਪੇਕੇ ਜਾਣੋਂ ਵੀ ਰਹੀ। ਜਦੋਂ ਦੇਖੋ ਉਦੋਂ ਨਿਆਣਿਆਂ ਦਾ ਬਹਾਨਾ ਹੋ ਜਾਂਦਾ, ਨਿਆਣੇ ਛੋਟੇ ਆ ਜਾਂ ਕਿੱਦਾਂ। ਜੇ ਉਹ ਮੁੰਡਾ ਵਾ ਮੇਰਾ ਤੇ ਉਹ ਵੀ ਉਹਨੂੰ ਮਾਸੀ ਮਾਸੀ ਕਰਦਾ ਰਹਿੰਦਾ ਵਾ, ਤੇ ਹੁਣ ਇਹਨੂੰ ਵੀ ਇਹ ਵੀ ਹੋ ਚੁੱਕਾ, ਇਹਨੂੰ ਵੀ ਹੋ ਜਾਂਦਾ ਵੀ ਨਿਆਣੇ ਛੋਟੇ ਆ, ਚਲੋ ਉਹਨਾਂ ਨੂੰ ਜਾਣ ਦਿਓ, ਉਹਨਾਂ ਦਾ ਜੀਅ ਕਰਦਾ ਵਾ। ਬੰਦਾ ਪੁੱਛੇ ਮੇਰਾ ਜੀਅ ਨਹੀਂ ਕਰਦਾ ਪੇਕੇ ਜਾਣ ਨੂੰ? ਹੱਦ ਹੀ ਹੋ ਗਈ ਆ। ਬੰਦਾ ਕਰੇ ਵੀ ਤਾਂ ਕੀ ਕਰੇ? ਮੈਂ ਤਾਂ ਲਿਆ ਕੇ ਫਸੀ ਪਈ ਇੱਥੇ। ਨਾ ਉਹ ਕੰਮ ਨੂੰ ਚੱਜ ਨਾਲ ਹੱਥ ਲਾਉਂਦੀ ਆ, ਜੇ ਲੀੜਾ ਕੱਪੜਾ ਵਾ ਉਹ ਵੀ ਚੱਜ ਦਾ ਉਹਨੇ ਲੈ ਲੈਣਾ ਹੁੰਦਾ, ਤੇ ਮੇਰੇ ਵਰਗੀ ਫਿਰ ਉੱਦਾਂ ਹੀ ਜੋੜਾ ਰਹਿ ਜਾਂਦਾ ਤੇ ਉਹ ਵੇਂਹਦੀ ਆ ਵੀ ਆਹ ਹੱਦ ਹੀ ਆ। ਕਰੇ ਬੰਦਾ ਕੀ? ਜੋ ਮੇਰੇ ਪੇਕੇ ਸੂਟ ਦਿੰਦੇ ਆ ਤੇ ਉਹ ਵੀ ਕਹਿੰਦੀ ਆ ਵੀ ਦੂਜਾ ਮੈਂ ਵਧੀਆ ਲੈਣਾ ਵਾ।
ਨਹੀਂ ਹੁਣ ਕਰਨ ਡਈ ਆ, ਮੈਂ ਕੀ ਕਰਨਾ, ਮੈਂ ਕੀ ਕਰਾਂ, ਹੈਂ? ਮੈਂ ਪਛਤਾਉਣ ਡਈ, ਪਛਤਾਉਣ ਤੇ ਮੈਂ ਡਈ ਆ ਜਿਹੜੀ ਇਹਦੇ ਮਗਰ ਲੱਗ ਕੇ ਤੇ ਮਾਂ ਮੇਰੀ ਨੇ ਇੱਥੇ ਤੋਰਤਾ ਵਾ। ਇਹਦੀ ਤੇ ਉਹੋ ਹੀ ਗੱਲ ਵਾ, ਨਾ ਖੇਡਣਾ ਤੇ ਨਾ ਖੇਡਣ ਹੀ ਦੇਣਾ ਵਾ। ਹੁਣ ਆਪ ਵੀ ਨਹੀਂ ਗਈ ਤੇ ਮੇਰਾ ਵੀ ਮੂਡ ਆਫ ਕਰਕੇ ਰੱਖਤਾ ਵਾ। ਚੱਲ ਕੋਈ ਗੱਲ ਨਹੀਂ, ਨਹੀਂ ਗਈ ਤੇ ਫਿਰ ਕੱਲ ਨੂੰ ਤੂੰ ਚੱਲੀ ਹਾਂ, ਫਿਰ ਮੈਂ ਤੈਨੂੰ ਦੱਸੂ ਕਿੱਦਾਂ ਤੁਰਦੀ ਆ ਤੂੰ ਭਲਾ।
ਅਮਾ ਆਹ ਨੀ ਚੰਗਾ ਲੱਗਣਾ, ਤੁਸੀਂ ਖਾ ਲਓ ਇਹਨੂੰ।
ਲੈ ਫੜਾ।
ਇੱਕ
ਉੱਠ ਖਲੋਈ ਆ।
ਐਵੇਂ
ਮੈਗੀ ਬਣਾ ਦੋ।
ਯਾਰ ਰੋਟੀ ਲਿਆ।
ਮੈਂ ਨੀ ਜਾਣਾ ਰੋਟੀ ਲੈਣ। ਆਹ ਕਹੀ ਜਾਂਦੀ ਮੈਨੂੰ ਮੈਗੀ ਬਣਾ ਦਿਓ, ਮੈਗੀ ਬਣਾ ਦਿਓ। ਜੇ ਮੈਂ ਰਸੋਈ 'ਚ ਇੱਕ ਵਾਰੀ ਚੱਲ ਗਈ ਨਾ, ਮੈਨੂੰ ਸਾਰੇ ਕੰਮ ਕਰਨੇ ਪੈਣੇ ਫਿਰ।
ਸਾਡਾ ਵਰਤ ਥੋੜਾ ਹੈਗਾ ਵਾ।
ਆਹ ਖਾ ਲਓ।
ਯਾਰ ਮੈਂ ਪੰਜ ਛੇ ਰੋਟੀਆਂ ਖਾਣੀਆਂ, ਇਹਨਾਂ ਨਾਲ ਕੀ ਬਣਨਾ ਮੇਰਾ?
ਝੁਲਸਾ ਵੀ ਦੇ ਲਈਦਾ ਹੁੰਦਾ ਢਿੱਡ ਨੂੰ ਕਈ ਵਾਰੀ। ਜੇ ਬੰਦਾ ਇੱਕ ਜਣਾ ਬੈਠਾ ਹੋਵੇ ਨਾ ਜਿੱਦ ਤੇ, ਤੇ ਦੂਸਰਾ ਦਾ ਸਾਥ ਦੇ ਦੇ ਤੇ ਜਿੱਦ ਪੁੱਗ ਜਾਂਦੀ।
ਤੂੰ ਮੇਰਾ ਜੇ ਤੁਹਾਡੀ ਭੈਣਾਂ ਦੀ ਸਾਡੀ ਆ ਭੁੱਖੇ ਮਾਰਨ, ਤੂੰ ਤਾਂ ਢਿੱਡ ਲਿਆ ਵਾ।
ਤੇ ਫਿਰ ਪਹਿਲਾਂ ਜਿੱਦ ਕਰ ਲੈਂਦੇ ਵੀ ਮੈਂ ਨਹੀਂ ਇਹਨਾਂ ਵਿਆਹ ਕਰਾਉਣਾ ਸਾਲੀ ਤੇਰੀ ਨਾਲ, ਤੇ ਤਾਂ ਵੀ ਸੌਖਾ ਰਹਿ ਜਾਂਦਾ ਮੈਂ।
ਤੇ ਤੂੰ ਕਹਿੰਦੀ ਮੈਂ ਨਹੀਂ ਕਰਾਉਣਾ ਇੱਥੇ। ਜਦੋਂ ਪਤਾ ਤੇਰੀ ਭੈਣ ਇਦਾਂ ਦੀ ਆ।
ਮੈਨੂੰ ਕੀ ਪਤਾ ਹੈ।
ਮੈਂ ਖੋਲਾਂ?
ਐਵੇਂ ਖੋਲਣ, ਇੱਥੇ ਰੱਖ ਦੇ ਕੱਪੜੇ ਮੈਨੂੰ।
ਤੂੰ ਛੱਡ ਪਰੇ ਤਾਂ ਇਹਨੂੰ ਰੋਟੀ ਲਿਆ, ਜਾ ਉੱਠ।
ਮੈਂ ਮੈਗੀ ਖਾਣੀ।
ਮਨਪ੍ਰੀਤ, ਥੋੜੀ ਬਹੁਤੀ ਸ਼ਰਮ ਕਰ।
ਮੁਝੇ ਸ਼ਰਮ ਮੈਨੂੰ ਬੜੀ ਆਉਂਦੀ ਆ, ਪਰ ਮੈਂ ਕਰਨੀ ਨਹੀਂ ਅੱਜ।
ਤੇ ਕਰਨੀ ਕਿਉਂ ਨਹੀਂ ਆ? ਕਰਨਾ।
ਮੁੰਡੇ, ਮੈਂ ਨਹੀਂ ਨਿਕਲਣਾ, ਬਹਿ ਜਾ ਹੈ ਇੱਥੇ, ਰੋਟੀਆਂ ਪਕਾਈ ਜਾਣੀਆਂ ਉਹਨੇ।
ਯਾਰ
ਪਕਾ ਲਊਗੀ ਨਾ, ਫਿਰ ਮੈਂ ਪਾ ਕੇ ਲਿਆਉਣੀ ਆ ਅੰਦਰ।
ਤੁਸੀਂ ਤੇ ਜਿੱਦ ਕਰਨੀ, ਅਸੀਂ ਬਾਹਰ ਕੰਮ ਕਰਨਾ, ਢਿੱਡ ਭੁੱਖੇ ਢਿੱਡ ਕੰਮ ਹੁੰਦਾ ਉਹ ਕੋਈ?
ਤੇ ਫਿਰ ਭਾਬੀ ਨੂੰ ਕਹਿ ਲਾ ਆਪਣੀ ਨੂੰ, ਪਕਾ ਲੂਗੀ ਆਪੇ। ਫਿਰ ਮੇਰੇ ਵਾਂਢੇ ਕਿਉਂ ਨਹੀਂ ਜਾਣ ਦਿੱਤਾ?
ਜਦੋਂ ਜਦੋਂ ਤੂੰ ਨਹੀਂ ਨਾ ਹੈਗੀ ਉਦੋਂ ਮੈਂ ਕਹਿੰਦਾ ਰਿਹਾ, ਹੁਣ ਤੂੰ ਹੈਗੀ ਹੈ ਨਾ, ਹੁਣ ਮੈਂ ਤੈਨੂੰ ਕਹਿਣਾ ਵਾ।
ਚੰਗਾ ਕੰਮ ਆ, ਸਾਲੀ ਆਪਣੀ ਨੂੰ ਕਹਿ ਲਾ ਫਿਰ ਜਾ ਕੇ ਆਉਣਾ।
ਯਾਰ ਹੱਦ ਹੋ ਗਈ ਤੇਰੀ ਵਾਲੀ। ਉੱਠ ਮੇਰਾ ਬਾਬੂ, ਇਦਾਂ ਨਹੀਂ ਕਿਦਾਂ ਹੁੰਦਾ।
ਮਨਜੋਤ, ਮੈਂ ਨਹੀਂ ਜਾਣਾ ਬਾਹਰ, ਮੈਨੂੰ ਕੰਮ ਕਰਨਾ ਪੈਣਾ ਵਾ ਫਿਰ। ਇਹਨੂੰ ਕਿੱਦਾਂ ਪਤਾ ਲੱਗੂਗਾ ਮੇਰੇ ਨਾਲ ਪੰਗੇ ਲੈਂਦੀ ਆ?
ਯਾਰ ਤੈਨੂੰ ਕੰਮ ਵਾਲੇ ਕਿਤੇ ਮੌਤ ਪੈਂਦੀ ਹੈ।
ਮੌਤ ਨਹੀਂ ਪੈਂਦੀ, ਮੈਂ ਤਾਂ ਕੰਮ ਅੱਗੇ ਅੱਗੇ ਲਾ ਲਾਂ, ਪਰ ਮੈਂ ਇਹਨੂੰ ਮਜ਼ਾ ਸਿਖਾਉਣਾ ਵਾ।
ਹੂੰ।
ਬਾਅਦ ਵਿੱਚ ਮੇਰੇ ਨਾਲ ਪੰਗਾ ਨਹੀਂ ਲਊਗੀ।
ਕੁੜੀ ਤੇ ਕੀ ਅਸਰ ਪੈਣਾ ਤੇਰੇ? ਹਾਂ ਬੋਲਾਂ ਦਾ ਗੱਲ ਨੂੰ ਇਹਦਾ ਵਿਆਹ ਕਰਨਾ, ਫਿਰ ਇਹਨੂੰ ਵੀ ਜਿੱਦਾਂ ਕਰੂ ਉੱਥੇ ਆਪਣੇ ਸਹੁਰੇ।
ਕੀ ਪੈਣਾ? ਐਵੇਂ ਕਰੂਗੀ ਉਹ ਤੁਹਾਨੂੰ।
ਤੇ ਹੋਰ ਨਿਆਣੇ ਦੇ ਮਾੜਾ ਅਸਰ ਪੈਂਦਾ ਵਾ। ਉੱਠ ਮੇਰਾ ਬਾਊ।
ਮਨਜੋਤ, ਬਹਿ ਜਾ ਇੱਥੇ, ਗੱਲਾਂ ਬਾਤਾਂ ਕਰ ਲੈਂਦੇ ਆ। ਬੂਹਾ ਕਰਦੇ, ਢੋ ਦੇ, ਬੰਦ ਕਰ ਦੇ।
ਨਹੀਂ, ਗੱਲਾਂ ਤਾਂ ਮੈਂ ਕਰ ਲੂੰਗਾ ਤੇਰੇ ਨਾਲ, ਪਰ ਨਾ ਢਿੱਡ ਭਰ ਜੂਗਾ।
ਭੁੱਖ ਤੇ ਮੈਨੂੰ ਵੀ ਬੜੀ ਲੱਗੀ ਆ, ਪਰ ਮੈਂ ਜਿੱਦ ਦੀ ਬੜੀ ਪੱਕੀ, ਮੈਂ ਜਾਣਾ ਨਹੀਂ ਬਾਹਰ।
ਮੈਂ ਆਪ ਪਕਾ ਲਾਂ।
ਸੋਹਣੇ ਲੱਗਦੇ ਤੁਸੀਂ ਪਕਾਉਂਦੇ, ਬਹਿ ਜਾਓ ਇੱਥੇ, ਉਹਨੇ ਆਪੇ ਪਕਾ ਲੈਣੀ ਆ। ਉਹਨੇ ਮੇਰੇ ਸਿਰ ਚੜ ਕੇ ਜ਼ਿਆਦਾ ਕੰਮ ਕਰਨਾ ਵਾ, ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਵਾ ਨਾ ਉਹਦੀ ਰਗ ਰਗ ਤੋਂ ਵਾਕਫ ਆ ਮੈਂ। ਕਰ ਲੈਂਦੇ ਇਹਨੂੰ ਕੰਮ
ਚੱਲ ਵੇਖ ਤੇ ਕੀ ਤਾਂ ਪਕਾਈ ਪਕੂਈ ਪਾ ਕੇ ਲੈ ਆ।
ਹਜੇ ਨਹੀਂ ਮੈਂ ਜਾਣਾ ਨਾ, ਹਜੇ ਮੈਂ ਅੱਧਾ ਘੰਟਾ ਨਹੀਂ ਜਾਣਾ ਬਾਹਰ।
ਤੇ ਚਾਹ ਨਾਲ ਬਿਸਕੁਟ ਲੈ ਆ ਕਿਤੇ।
ਸੜ ਪੁੱਜ ਲੈਣ ਦੇ ਉਹਨੂੰ, ਗਾਂਹ ਰਹਿਣ ਦੇ, ਮੈਂ ਨਹੀਂ ਜਾਣਾ।
ਮੈਂ ਕਰਾਂ ਤੇ ਸਹੁਰੇ ਫੋਨ ਕਰ ਲਾਂ ਕਿ ਦੋਵੇਂ ਲੈ ਜਾਓ ਆਪਣੀਆਂ ਇਥੋਂ।
ਦੋਵੇਂ ਗਾਂਹ ਮੈਨੂੰ ਖਾਣ ਕੱਲੀ ਨੂੰ।
ਦੋਵੇਂ ਜਾਣਗੇ ਫੇਰ।
ਦੋਵੇਂ ਕੀ ਕਰਨੀਆਂ?
ਜੇ ਅਸੀਂ ਭੁੱਖੇ ਰਹਿਣਾ ਵਾ ਤਾਂ ਫੇਰ ਕਰਨਾ ਅਸੀਂ।
ਤੇ ਲੈ ਲੜਾਈ ਤੇ ਮੇਰੇ ਨਾਲ ਹੀ ਚੱਲ ਜਾਣੀ ਆ ਫਿਰ।
ਨਹੀਂ ਤੁਹਾਡੀ ਜਿੱਦਾਂ ਕਰਕੇ ਯਾਰ ਅਸੀਂ ਢਿੱਡੋਂ ਲੱਲੇ ਆ ਤੁਸੀਂ।
ਮੈਂ ਹਾਏ ਮਨਜੋਤ ਤੇ ਇੰਨਾ ਲੰਮਾ ਲੈਕਚਰ ਦਊਗਾ ਨਾ ਜਾ ਕੇ, ਜਾ ਹੱਚ ਵੱਲ ਜਾ ਕੇ ਤੇ ਪੂਰੀਆਂ ਪਰੀਆਂ ਖਾਓ ਜਾ ਕੇ, ਜਾਓ। ਹਾਂ, ਨਹੀਂ ਪੈਸੇ ਹੈਗੇ।
ਦੇ ਪੈਸੇ।
ਆ ਲੈ ਚੱਲ।
ਪੰਜਾਹਾਂ ਦਾ ਕੀ ਆਉਂਦਾ ਵਾ?
ਪਾਪਾ।
ਤਾਂ ਆਪਣੇ ਵੀ ਕੱਢ ਕੇ।
ਪਾਪਾ, 150 ਮੰਮਾ ਕੋਲ ਲੈ ਲਓ, 200 ਰੁਪਇਆ ਹੋਏ ਨਾ ਤੇ ਜਾ ਕੇ ਪੂੜੀਆਂ ਖਾਓ। ਮੇਰੇ ਵਾਸਤੇ ਵੀ ਪੈਕ ਕਰਾ ਲਓ।
ਪੂਰੀਆਂ ਪੰਜਾਵਾਂ ਦੀਆਂ ਆ ਜਾਂਦੀਆਂ ਵਾ, ਬਹੁਤਾ ਮਹਿੰਗਾ ਸੌਦਾ ਨਹੀਂ ਮੈਂ ਕਿਹਾ, ਜਾਓ ਖਾਓ ਜਾ ਕੇ।
ਮੈਂ ਲਿਆਉਣਾ ਨਹੀਂ ਘਰ ਵਾਸਤੇ।
ਮੇਰੇ ਵਾਸਤੇ ਮੈਂ ਪੈਸੇ ਦਿੱਤੇ ਤੁਹਾਨੂੰ।
ਨਾ ਲਿਆਇਓ। ਇਹਨਾਂ ਨੇ ਵੇਖਣ ਦੇ ਵੀ ਮੈਂ।
ਆ ਚੱਲ ਆਪਾਂ ਚੱਲੀਏ।
ਚਲੋ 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 ਬਾਏ। ਹੁਣ ਖਾਇਆ ਤੇ ਰੋਟੀ ਉਹ ਵੀ ਸਾਗ ਨਾਲ।
ਸੈਮੂਅਲ ਇਹਨੂੰ ਰਹਿਣ ਦੇ ਭੁੱਖੇ ਢਿੱਡੀ ਅੱਜ, ਕੋਈ ਗੱਲ ਨਹੀਂ, ਅਸੀਂ ਬਾਹਰੋਂ ਖਾਵਾਂਗੇ।
Bye bye bye.
ਜਾਓ ਮੈਂ ਵੀ ਲੱਗੀ।
ਅਜੇ ਵੀ ਕੋਈ ਵੜ ਜਾ ਰਸੋਈ ਚ।
ਮੈਂ ਨਹੀਂ ਵੜਨਾ।
ਚਲੋ ਬਾਬਾ ਚੱਲੀਏ ਆਪਾਂ, ਖਾ ਕੇ ਨੇ ਚੰਗਾ ਖਾਣਾ।
ਲੈ ਵੀ ਇੰਨੀ ਜਿੱਦੀ ਕੋਈ ਹਿਸਾਬ ਹੀ ਕੋਈ ਨਹੀਂ।
ਇਹਨੂੰ ਕੀ ਪਤਾ ਲੱਗੂ ਮੇਰੇ ਨਾਲ ਜਿੱਦ ਕਰਨ ਦਾ ਨਤੀਜਾ।
ਆਹ ਵੇਖ ਲਓ ਹੁਣ ਭਾਂਡਿਆਂ ਨਾਲ ਸਾਰੀ ਰਸੋਈ ਭਰੀ ਆ ਤੇ ਅਗਲੀ ਮਹਾਰਾਣੀ ਉੱਠੀ ਨਹੀਂ ਹੈਗੀ, ਆਪ ਤੁਸੀਂ ਡਿਊਟੀ ਚੱਲ ਚੱਲੇ ਆ।
ਉਦੋਂ ਤੇ ਕਹਿੰਦੀ ਜਦੋਂ ਰਿਸ਼ਤਾ ਕਰਨਾ ਉਦੋਂ ਤੇ ਕਹਿੰਦੀ ਨਾ ਮੇਰੀ ਭੈਣ ਤੇ 12 ਵਜੇ ਤੱਕ ਉੱਠਦੀ ਨਹੀਂ, ਅਸੀਂ ਤੇ ਰੱਖੀ ਗੁੱਡੀਆਂ ਵਾਂਗੂ ਰੱਖੀ।
ਉਦੋਂ ਦੀ ਗੱਲ ਹੋਰ ਸੀ, ਹੁਣ ਤੇ ਕੰਮ ਕਰਨਾ ਹੀ ਪੈਣਾ ਨਾ।
ਤੁਹਾਨੂੰ ਭੈਣਾਂ ਨੂੰ ਹੋ ਕੀ ਗਿਆ ਵਾ? ਫਿਰ ਚਾਰ ਤੂੰ ਭਾਂਡੇ ਮਾਂਜ ਲਾ, ਫਿਰ ਕੀ ਹੋ ਗਿਆ?
ਤੇ ਮੈਂ ਸਵੇਰ ਦੇ ਉੱਠ ਕੇ ਕੰਮ ਕਰਨ ਡਈ, ਉਹਨੇ ਇਹ ਵੀ ਤੁਸੀਂ ਡਿਊਟੀ ਜਾਣਾ ਵਾ ਤੇ ਇਹ ਆਪੇ ਕੰਮ ਕਰੂਗੀ, ਤੇ ਆਪ ਉੱਠੀ ਨਹੀਂ ਹੈਗੀ ਵੀ ਮੈਨੂੰ ਕੱਲ ਜਾਣ ਨਹੀਂ ਦਿੱਤਾ ਤੇ ਮੈਂ ਨਹੀਂ ਕੰਮ ਕਰਦੀ ਉੱਠ ਕੇ, ਮੂੰਹ ਬਣਾ ਕੇ ਪੈ ਗਈ ਅਗਲੀ।
ਉਹ ਪੁੱਛ ਲੈਣਾ ਠੀਕ ਠਾਕ ਵੀ ਹੈਗੀ ਆ ਉਹ, ਕਿਤੇ ਬਿਮਾਰ ਤੇ ਨਹੀਂ ਹੋਈ?
ਠੀਕ ਆ, ਉਹਨੂੰ ਕੀ ਹੋਇਆ ਵਾ?
ਫੇਰ ਵੀ ਪਤਾ ਕਰ ਲਾ, ਭੈਣ ਆ ਤੇਰੀ।
ਭੈਣ ਆ ਇੱਥੇ ਆ ਮੇਰੇ ਗੱਲ ਚੰਗੀ ਲੜਾਈ ਪਈ ਆ ਵੀ ਬਿਨਾਂ ਵਜ੍ਹਾ ਵੀ ਅੱਜ ਜਦੋਂ ਮੇਨਾ ਮਾਰਦੇ ਵੀ ਤੂੰ ਕਹਿੰਦੀ ਸੀਗੀ, ਮੈਂ ਤਾਂ ਲਿਆ ਕੇ ਫਸ ਗਈ ਆ।
ਮੈਂ ਤੇ ਇੱਕ ਗੱਲ ਤੁਹਾਨੂੰ ਕਹਾਂ, ਜਿੰਨਾ ਚਿਰ ਮਾਤਾ ਇੱਥੇ ਹੁੰਦੀ ਹੈ ਨਾ, ਕੁਛ ਕੁ ਨਹੀਂ ਆਣੀ ਤੁਸੀਂ। ਉਹ ਜਦੋਂ ਦੀ ਆਪਣੇ ਪੇਕੇ ਗਈ ਹੈ ਨਾ, ਤੁਸੀਂ ਮਗਰੋਂ ਤਮਾਸ਼ਾ ਹੀ ਲਾ ਛੱਡਿਆ।
ਕਦੋਂ ਮਾਤਾ ਵੀ ਤੇ ਉਹਦੇ ਪੱਖ ਜ਼ਿਆਦਾ ਪੂਰਦੀ ਆ ਵੀ ਇਹਨੇ ਲਿਆ ਕਿਹਾ ਸੀਗਾ ਵੀ ਮੈਂ ਰਿਸ਼ਤਾ ਲਿਆਉਣਾ ਵਾ ਤੇ ਹੁਣ ਉਹ ਚੰਗੀ ਆ ਤੇ ਮੈਂ ਮਾੜੀ ਹੋ ਗਈ। ਮੈਂ ਮਾੜਾ ਕੀਤਾ ਵੀ ਮੈਂ ਰਿਸ਼ਤਾ ਕਰਵਾਤਾ ਤੇ ਉਹਨੂੰ।
ਰਿਸ਼ਤਾ ਕਰਵਾਤਾ ਤੇ ਫੇਰ ਕੀ ਹੋ ਗਿਆ ਵਾ? ਕੰਮ ਕਿੰਨਾ ਕੁ ਬੱਚਾ ਢਾਈ ਦੇ ਜੀ ਆ ਅਸੀਂ, ਮਾਤਾ ਉੱਥੇ ਗਈ ਆ, ਦੋ ਜਣੇ ਉਹ ਦੋ ਜਣੇ ਤੇ ਦੋ ਤਿੰਨ ਨਿਆਣੇ।
ਗਿਣਨ ਚ ਹੀ ਸਹੀ ਆ ਨਾ ਵੀ ਗਿਣਨ ਚ ਹੀ ਸਾਰੇ ਵੀ ਹਾਂ ਵੀ ਇੰਨਾ ਕੀ ਕੰਮ ਆ, ਜਦੋਂ ਕਰੀਏ ਪਤਾ ਫੇਰ ਲੱਗਦਾ ਵਾ।
ਪਤਾ ਨਹੀਂ
ਅਬੇ ਮੈਂ ਇਕੱਲੀ ਕਿਹੜਾ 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 ਕੰਮ ਕਰਾਂ, ਜੇ ਮੈਂ ਵਿੱਚੋਂ ਛੱਡ ਦੂੰਗੀ ਫੇਰ ਉੱਠ ਕੇ ਉਹਨੇ ਲੜਨ ਲੱਗ ਪੈਣਾ ਵੀ ਇਹਨੇ ਕੰਮ ਛੱਡ ਦਿੱਤਾ ਵਿੱਚੋਂ।
ਮਤਲਬ ਇਹ ਦੱਸੋ ਤੁਸੀਂ ਪੇਕੇ ਵੀ ਏਦਾਂ ਕਰਦੀਆਂ ਹੁੰਦੀਆਂ?
ਪੇਕਿਆਂ ਦੀ ਪੇਕਿਆਂ ਨਾਲ ਵੇਖੀ ਜੂ।
ਵੇਖੀ ਜੋ ਪੇਕੇ ਤੇ ਸਾਡੇ ਭਰਾ, ਸਾਡੇ ਦੋਵਾਂ ਭਰਾਵਾਂ ਦੇ ਕਰਮਾਂ 'ਚ ਤਾਂ ਹੀ ਲਿਖਿਆ ਸੀ।
ਮੈਨੂੰ ਨਹੀਂ ਪਤਾ ਹੈਗਾ।
ਚੱਲ ਤੂੰ ਏਦਾਂ ਕਰ ਵੀ ਮੈਂ ਰੋਟੀ ਪਾ ਮੇਰੇ ਵਾਸਤੇ, ਮੈਂ ਖਾ ਕੇ ਡਿਊਟੀ ਜਾਵਾਂ, ਲੇਟ ਹੋਣ ਡਿਆ। ਜਦੋਂ ਮੈਂ ਜਾਣਾ ਹੁੰਦਾ ਵਾ ਤਿਆਰ ਹੋਏ ਤੂੰ ਕੋਈ ਨਾ ਕੋਈ ਵਿੱਚ ਆਡਾ ਲਾਉਣਾ ਹੀ ਹੁੰਦਾ।
ਆਹ ਸਾਰਿਆਂ ਨੇ ਮੈਨੂੰ ਮਾੜੀ ਕਹਿਣਾ ਵਾ, ਉਹਨੂੰ ਤੇ ਸਾਰਿਆਂ ਨੇ ਚੰਗੀ ਕਹਿਣਾ ਵਾ।
ਚੱਲ ਲਿਆ ਰੋਟੀ।
ਆਹੋ। ਦਿਸਦਾ ਕਿਸੇ ਨੂੰ ਨਹੀਂ ਵੀ ਕੌਣ ਕੰਮ ਕਰਦਾ ਤੇ ਕੌਣ ਨਹੀਂ ਕਰਦਾ ਹੈਗਾ, ਮੈਂ ਹੀ ਮਾੜੀ ਆਂ।
ਓਨਾ ਕੰਮ ਨਹੀਂ ਕਰਦੀ ਜਿੰਨਾ ਰੌਲਾ ਪਾਉਂਦੀ ਆ। ਵੇਖਾਂ ਕਿੱਦਾਂ ਰੌਲਾ ਪਾਈ ਜਾਂਦੀ ਪਾਈ ਜਾਂਦੀ। ਕੰਮ ਕਰਨਾ ਤੇ ਕਰੇ, ਨਹੀਂ ਕਰਨਾ ਤੇ ਨਾ ਕਰੇ। ਕਿੱਡੀ ਭਾਜੀ ਨੂੰ ਚੁੱਕਣਾ ਦੇਣ ਡਈ ਆ।
ਉਹ ਇਹਨਾਂ ਪਤਾ ਨਹੀਂ ਭੈਣ ਨੇ ਆਪਸ ਵਿੱਚ ਕੀ ਵੰਡਣਾ ਈ ਓ, ਤਮਾਸ਼ਾ ਲਾ ਛੱਡਦੀਆਂ ਰੋਜ਼ ਦਾ। ਆਹ ਲੈ ਫੜ, ਉਹ ਰੱਬ ਦਾ ਵਾਸਤਾ ਈ, ਮਗਰੋਂ ਤਮਾਸ਼ਾ ਨਾ ਬਣਾ ਛੱਡੋ ਘਰ ਦਾ।
ਆਹੋ ਤਮਾਸ਼ਾ ਮੈਂ ਹੀ ਲਾਉਂਦੀ ਆ, ਹੋਰ ਨਹੀਂ ਕੋਈ ਲਾਉਂਦਾ।
ਤੁਸੀਂ ਲਾਉਂਦੀ, ਹੋਰ ਕੌਣ ਲਾਉਂਦਾ?
ਹਾਂ, ਜਦੋਂ ਵੇਖੋ ਮੇਰਾ ਹੀ ਨਾਂ ਲਾਉਣਾ ਹੁੰਦਾ।
ਵੇਖਿਆ, ਭਾਜੀ ਨੂੰ ਸਾਰਾ ਸੱਚ ਪਤਾ ਵਾ, ਤਮਾਸ਼ਾ ਇਹੋ ਹੀ ਲਾਉਂਦੀ ਆ।
ਉਹ ਇਹਨਾਂ ਭੈਣ ਦਾ ਸਿਆਪਾ ਨਹੀਂ ਮੁੱਕਦਾ, ਕਹਿੰਦਾ ਚੰਗੀਆਂ ਇੱਕੇ ਘਰੇ ਆਈਆਂ ਈ, ਰੋਜ਼ ਹੀ ਕਲੇਸ਼, ਜਾਣ ਤੋਂ ਕਲੇਸ਼, ਖਲਾਣ ਤੋਂ ਕਲੇਸ਼। ਬੀਬੀ ਨੂੰ ਲਾਉਣਾ ਫੋਨ ਵੀ ਆ ਕੇ ਇਹਨਾਂ ਨੂੰ ਸ਼ਾਂਤ ਕਰੇ। ਸਾਡੇ ਕੋਲ ਤਾਂ ਰੁਕ ਨਹੀਂ ਆਉਂਦੀਆਂ ਇਹ, ਪੇਕਿਆਂ ਦੀ ਜਾਣ ਦੀ ਕਾਹਲੀ ਇਹਨਾਂ ਨੂੰ। ਅਗਲੀਆਂ ਕਹਿੰਦੀਆਂ ਤੁਹਾਡੀ ਮਾਂ ਵੀ ਤਾਂ ਗਈ ਆ, ਅਸੀਂ ਵੀ ਜਾਣਾ।
ਹੈਲੋ।
ਹੈਲੋ।
ਹਾਂ ਜੋਦੇ ਪੁੱਤ, ਕੀ ਗੱਲ, ਸੁੱਖ ਵਾ? ਫੋਨ ਕੀਤਾ?
ਉਹ ਸੁੱਖ ਕਾਹਦੀ ਆ, ਜਿਹੜੀਆਂ ਦੋ ਵਿਆਹ ਕੇ ਲਿਆਂਦੀਆਂ ਇੱਕੋ ਘਰੋਂ, ਇਹਨਾਂ ਦੇ ਕਲੇਸ਼ ਪਾਇਆ ਘਰੇ। ਪੇਕੇ ਜਾਣ ਤੋਂ ਹੀ ਕਹਿੰਦੀਆਂ ਤੁਹਾਡੀ ਮਾਂ ਪੇਕੇ ਗਈ ਆ, ਅਸੀਂ ਵੀ ਜਾਣਾ।
ਹੈ ਦੱਸ, ਪਹਿਲੋਂ ਵੇਖ ਲਾ, ਇਹ ਵੱਡੀ ਲੈ ਆਈ ਉਹ ਰਿਸ਼ਤਾ ਤੇ ਹੁਣ ਇਹਨਾਂ ਦਾ ਕਲੇਸ਼ ਨਹੀਂ ਮੁੱਕਦਾ। ਮੈਂ ਇਹਨਾਂ ਕੋਲ ਸੱਦ ਕੇ ਹੀ ਸੱਚੀ ਗੱਲ ਇੱਥੇ ਰਹਿਣ ਡਈ ਆ ਵੀ ਚੱਲ ਵੀ ਨੀ ਮੈਨੂੰ ਭਰਾ ਵੀ ਨੀ ਮੇਰਾ ਆਉਣ ਦੇਣ ਡਿਆ।
ਉਹ ਭਰਾ ਨਹੀਂ ਆਉਂਦੇ ਡਿਆ।
ਤੇ ਕੀ ਗੱਲ?
ਇਹ ਕਹਿੰਦੀਆਂ ਈ, ਉਹ ਨਿੱਕੀ ਕਹਿੰਦੀ ਮੈਂ ਜਾਣਾ, ਵੱਡੀ ਕਹਿੰਦੀ ਮੈਂ ਜਾਣਾ। ਨਿੱਕੀ ਨੇ ਕੱਲ ਨਿਆਣੇ ਤਿਆਰ ਕੀਤੇ ਸੀ ਉਹ, ਤੇ ਵੱਡੀ ਕਲੇਸ਼ ਪਾ ਕੇ ਬਹਿ ਗਈ, ਨਹੀਂ ਮੈਂ ਹੀ ਜਾਣਾ, ਮੈਂ ਹੀ ਜਾਣਾ।
ਹਾਂ,
ਉਹ ਬੈਗ ਤਿਆਰ ਕਰਕੇ ਬਹਿ ਗਈ।
ਦੱਸ, ਨਹੀਂ ਜੇ ਇਹਨਾਂ ਨੇ ਜਾਣਾ ਵਾ ਤੇ ਵਾਰੀ ਵਾਰੀ ਚੱਲ ਜਾਣ ਪੁੱਤ, ਘਰ ਕਿਸ ਤਰ੍ਹਾਂ ਚੱਲਣਾ ਵਾ ਸਾਡਾ?
ਮੈਂ ਆਧਾਰ ਇਹਨਾਂ ਨੂੰ ਕਿਹਾ ਵੀ ਤੂੰ ਦੋਵੇਂ ਜਾਣੀਆਂ ਚੱਲ ਜਾਓ, ਆਪਾਂ ਫਿਰ ਰੋਟੀਆਂ ਆਪੇ ਪਕਾ ਕੇ ਖਾ ਲਾਂਗੇ।
ਦੱਸ, ਏਦਾਂ ਨੀ ਨਾ ਪੁੱਤ ਚੰਗਾ ਹੈਗਾ, ਲੋਕਾਂ ਨੂੰ ਤਮਾਸ਼ਾ ਲਾ ਕੇ ਵਿਖਾ ਲੈਣਾ। ਦੋਵੇਂ ਭੈਣਾਂ ਭੈਣਾਂ ਹੀ ਤੇ ਇਹਨਾਂ ਦੀ ਦੋਵਾਂ ਭੈਣਾਂ ਭੈਣਾਂ ਦੀ ਨੀ ਬਣਦੀ।
ਮੈਂ ਕਹਿੰਦਾ ਕਦੇ ਵੀ ਨਹੀਂ ਬਣਦੀ, ਤੇ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਇੰਨੀਆਂ ਜਿੱਦਾਂ ਕਰਦੀਆਂ ਇੱਕ ਦੂਜੇ ਨਾਲ।
ਉਹ ਨੀ ਵੀ ਤੁਹਾਨੂੰ ਵੀ ਭਰਾਵਾਂ ਨੂੰ ਦੁਖੀ ਕਰਨ ਡਈਆਂ ਵਾ ਇਹ।
ਆ ਇਹਨਾਂ ਨੂੰ ਸਮਝਾ ਕੁਛ।
ਇਹ ਪੁੱਤ ਮੇਰੀ ਮੰਨਦੀਆਂ ਵਾ, ਮੈਂ ਆਉਣੀ ਆ ਤੇ ਦੋਵੇਂ ਚੱਲ ਜਾਣ, ਫੇਰ ਆਉਣ। ਚਲੋ ਇਹਨਾਂ ਦਾ ਚਾਅ ਲੱਥ ਜੇ ਪੇਕਿਆਂ ਦਾ।
ਆ ਏਦਾਂ ਹੀ ਕਰ ਲਈ ਆ, ਸਮਝਾ ਇਹਨਾਂ ਨੂੰ ਕਿੱਦਾਂ ਕਰਦੀਆਂ ਇਹ।
ਕੋਈ ਕੋਈ ਨੀ, ਮੈਂ ਰੋਟੀ ਪਕਾ ਲੂੰਗੀ ਆਪੇ ਤੁਹਾਡੀ ਮਾੜੀ ਚੰਗੀ।
ਆ ਹੋਰ ਮਾਮੇ ਹੋਣੀ ਠੀਕ ਠਾਕ ਆ?
ਹੈਂ?
ਮੈਂ ਮਾਮੇ ਹੋਣੀ ਠੀਕ ਠਾਕ ਆ?
ਹਾਂ, ਮਾਮਾ ਤੇਰਾ ਠੀਕ ਵਾ, ਸਾਰਾ ਪਰਿਵਾਰ ਠੀਕ ਆ। ਮੈਨੂੰ ਆਖਣ ਡੇ ਤੂੰ ਤੇ ਕਿਤੇ ਇੰਨੀ ਚਿਰੀ ਆਈ ਆ ਤੇ ਚੱਲ ਤੂੰ ਰਹੋ ਹੁਣ। ਤੇ ਚੱਲ ਮੈਂ ਚਾਰ ਦਿਨ ਰਹਿ ਪੈਣੀ ਆ, ਵਹੁਟੀਆਂ ਘਰੇ ਹੀ ਆ।
ਅਗਲੀਆਂ ਕਹਿੰਦੀਆਂ ਮਾਂ ਤੁਹਾਡੀ ਲੈ ਬੁੱਢੇ ਬਾਰੇ ਗਈ, ਉਹ ਆਪਣੇ ਪੇਕੇ ਨਹੀਂ ਗਈ, ਮੈਂ ਵੀ ਜਾਣਾ। ਉਹ ਕਹਿੰਦੀ ਮੈਂ ਵੀ ਜਾਣਾ।
ਦੱਸ ਮੈਂ ਕਿੰਨੀ ਚਿਰੀ ਗਈ ਆ ਤੇ ਮੇਰੇ ਨਾਲ ਇਹਨਾਂ ਦਾ ਕੀ ਸ਼ਰੀਕਾ ਈ ਓ।
ਆਹ
ਮੈਂ ਦੱਸ ਬੰਨੀ ਆ ਇਹਨਾਂ ਦੀ?
ਪਤਾ ਨਹੀਂ ਕੀ ਇਹਨਾਂ ਨੂੰ ਹੋਇਆ ਦੋਵਾਂ ਨੂੰ, ਚੜੇਲਾਂ ਜਿਹੀਆਂ ਨੂੰ।
ਚਲੋ ਕੋਈ ਗੱਲ ਨੀ, ਤੁਸੀਂ ਨਾ ਪੁੱਤ ਇਹਨਾਂ ਨੂੰ ਕੁਛ ਆਖਿਓ।
ਨਹੀਂ ਨਹੀਂ ਨਹੀਂ, ਅਸੀਂ ਕੀ ਆਖਣਾ, ਅਸੀਂ ਕੀ ਆਖਣਾ। ਆਈ ਤਾਂ ਆਈ, ਚੱਲ ਆ ਜਾ ਫਿਰ, ਤੂੰ ਆ ਕੇ ਸਮਝਾਈ ਆਪੇ ਇਹਨਾਂ ਨੂੰ।
ਆਹੋ, ਸਮਝਾਉਣਾ ਕੀ ਆ, ਜਾਣਦੇ ਇਹਨਾਂ ਨੂੰ ਜਾਂਦੀਆਂ ਵਾ। ਤੇ ਫਿਰ ਮੈਂ ਆਉਣੀ ਆ ਤੇ ਇਹਨਾਂ ਨੂੰ ਆਹ ਮਾਤਾ ਆਉਂਦੀ ਆ ਤੇ ਫਿਰ ਤੁਸੀਂ ਦੋਵੇਂ ਚੱਲ ਜਿਓ, ਲਾਇਓ ਚਾਅ ਆਪਣਾ।
ਆ ਠੀਕ ਆ, ਮੈਂ ਤੇ ਚੱਲਿਆ ਹੁਣ ਡਿਊਟੀ ਚੱਲਿਆ ਵਾਂ।
ਅੱਛਾ, ਜਾ ਤੂੰ ਮੇਰਾ ਪੁੱਤ, ਧਿਆਨ ਨਾਲ ਜਾਵੀਂ।
ਆਹ ਹਾਂ ਠੀਕ ਠੀਕ ਆ।
ਆਹੋ, ਇਹਨਾਂ ਦੀ ਗੱਲ ਚ ਨਾ ਆਇਆ ਕਰ, ਮੁੜ ਕੇ ਫੇਰ ਇਕੱਠੀਆਂ ਹੋ ਜਾਂਦੀਆਂ ਵਾ।
ਠੀਕ। ਉਹ ਤੇ ਭੈਣਾਂ ਹੀ ਆ, ਉਹਨਾਂ ਨਾਲ ਇਕੱਠੀਆਂ ਹੋ ਹੀ ਜਾਣਾ।
ਆਹੋ, ਤੇ ਜਿਹੜੀ ਅਸੀਂ ਗੱਲ ਆਖਣੀ ਉਹ ਇਹਨਾਂ ਨੂੰ ਚੁਭਣੀ ਆ।
ਬਿਲਕੁਲ ਬਿਲਕੁਲ।
ਹਾਂ ਹਾਂ, ਕੋਈ ਨੀ ਪੁੱਤ, ਚੰਗਾ ਚੰਗਾ
ਹਾਂ ਚੱਲ ਆ ਜਾ ਫੇਰ, ਹਾਂ ਸਮਝਾਈ। ਹਾਂ ਚੰਗਾ,
ਚੰਗਾ।
ਚੱਲ ਆਪੇ ਆ ਕੇ ਮਾਤਾ ਸਮਝਾਊਗੀ ਹੁਣ। ਹਾਂ ਉਹ ਤਾਂ 6 ਘੰਟੇ ਡਿਊਟੀ ਤੇ ਬਾਹਰ ਕੱਢ ਕੇ ਆਈਏ।
ਵੇਖਾਂ ਕਿਵੇਂ ਫੋਨ 'ਚ ਖੁਬਿਆ ਪਿਆ ਆ, ਕਿਤੇ ਨੂੰ ਹੈ ਹੀ ਨਹੀਂ ਕਿ ਮੈਂ।
ਮੰਮੀ।
ਹਾਂ, ਦੱਸ।
ਰੋਟੀ ਨਾਲ ਕੀ ਹੈ? ਸਬਜ਼ੀ ਚ ਕੀ ਹੈ?
ਤੇ ਸਾਗ ਬਣਾਇਆ ਤੇ ਰਾਤੀ ਮੈਂ।
ਰਾਤੀ ਬਣਾਇਆ, ਮੈਂ ਨਹੀਂ ਖਾਣਾ ਰਾਤ ਦਾ ਵਿਆਹ ਸਾਗ। ਮੈਨੂੰ ਆਲੂਆਂ ਵਾਲੇ ਪਰੌਂਠੇ ਲਾ ਕੇ ਦੇ।
ਨਾ ਤੇਰੇ ਲਈ ਮੈਂ ਬਣਾਉਣੀ ਆ ਨਾਨ। ਕਿੱਡੇ ਪਖੰਡ ਫੜੇ, ਚੁੱਪ ਕਰਕੇ ਤੇ ਸਾਗ ਖਾ ਲਾ। ਪਤਾ ਕਿੰਨੀ ਮੇਰੀ ਮਿਹਨਤ ਲੱਗੀ? 2 ਘੰਟੇ ਤਾਂ ਉੱਥੇ ਤੋੜਦੀ ਨੂੰ ਮੈਨੂੰ ਲੱਗ ਗਏ।
2 ਘੰਟੇ? ਇੰਨਾ ਚਿਰ?
ਤੇ ਉਹ ਤੇਰੀ ਮਨਪ੍ਰੀਤ ਚਾਚੀ ਹੁਣੀ ਲੜਨ ਡਈਆਂ ਸੀਗੀਆਂ ਦੋਵੇਂ ਭੈਣਾਂ ਹੀ, ਤੇ ਮੈਨੂੰ ਤਾਂ ਨਾ ਗੱਲ ਨਹੀਂ ਕੋਈ ਪਤਾ ਲੱਗਣ ਡਈ, ਤੇ ਮੇਰੇ ਤਾਂ ਅੰਤਰ ਢਿੱਡ 'ਚ ਅੰਤਰ ਇੰਨੀ ਲੀਹ ਪੈਣ ਡਈ ਆ ਨਾ, ਕਿਤੇ ਪੁੱਛ ਕੁਛ ਨਾ।
ਹਾਂ।
ਦਫਾ ਹੋ, ਆਪਣਾ ਫੋਨ ਵੇਖ ਅੰਤਰ। ਮੇਰੇ ਤਾਂ ਨਿਆਣੇ ਵੀ ਕਿਸੇ ਕੰਮ ਦੇ ਨਹੀਂਗੇ।
ਮੈਂ ਕੀ ਕੀਤਾ ਹੁਣ?
ਤੇ ਤੈਨੂੰ ਨਹੀਂ ਪਤਾ, ਬੰਦਾ ਆਂਢ ਗੁਆਂਢ ਜਾ ਕੇ ਪਤਾ ਹੀ ਲੈ ਆਵੇ ਵੀ ਕੀ ਹੋਣ ਡਿਆ ਕੀ ਨਹੀਂ, ਕਿਤੇ ਮਾਂ ਨੂੰ ਖਬਰ ਹੀ ਲਿਆ ਦੇ।
ਆਹੋ, ਤੁਹਾਨੂੰ ਖਬਰਾਂ ਹੀ ਸੁੱਝਦੀਆਂ ਰਹਿੰਦੀਆਂ ਸਾਰੀ ਦਿਹਾੜੀ।
ਤੇ ਫੋਨ 'ਚ ਕੀ ਆਉਂਦਾ ਪਿਆ ਜਿਹੜਾ ਵੇਖਣ ਡਿਆ ਤੂੰ? ਮੈਂ ਨਾ ਮੂੰਹ ਅੱਗਾ ਕਰ ਦੇਣਾ ਤੇਰਾ ਚਪੇੜਾ ਮਾਰ ਮਾਰ ਕੇ।
ਆਏ
ਪਤਾ ਮੈਨੂੰ ਕਿੰਨਾ ਗੁੱਸਾ ਚੜਨ ਡਿਆ ਵਾ? ਚੁੱਪ ਕਰਕੇ ਫੋਨ ਵੇਖ। ਜਾਨ ਖਾਧੀ ਇਹਨਾਂ ਨੇ, ਬਣਾ ਦੋ ਇਹਨਾਂ ਨੂੰ ਨਾਨ।
ਸਾਰੇ ਨਾਨ ਤੇ ਮੰਗੇ ਨਹੀਂ, ਆਲੂ ਵਾਲੇ ਪਰੌਂਠੇ ਮੰਗੇ ਆ।
ਦਵਾਂ ਤੈਨੂੰ? ਦਵਾਂ?
ਆਏ, ਉਹ ਮੰਮੀ, ਨਾ ਮਾਰ।
ਦਵਾਂ ਤੈਨੂੰ? ਚੁੱਪ ਕਰਕੇ ਫੋਨ ਵੇਖ। ਮੇਰੀ ਗੱਲ ਸੁਣ।
ਹਾਂ।
ਜਾ ਮਨਪ੍ਰੀਤ ਚਾਚੀ ਵੱਲੋਂ ਪਤਾ ਕਰਕੇ ਆ ਹਾਂ, ਕੀ ਗੱਲ ਹੋਈ ਸੀ ਇਹਨਾਂ ਦੀ।
ਮੈਂ ਨਹੀਂ ਜਾਣਾ ਜੁਣਾ, ਪਹਿਲਾਂ ਆਲੂ ਵਾਲੇ ਪਰੌਂਠੇ ਲਾ ਕੇ ਦੇ।
ਮੈਂ ਪਰੌਂਠੇ ਲਾਦਾ ਤੇ ਬਾਅਦ ਚੋਂ ਤੂੰ ਜਾਵੇਂ ਨਾ।
ਨਹੀਂ, ਮੈਂ ਚੱਲ ਜੂੰਗਾ।
ਨਹੀਂ, ਤੂੰ ਚੁੱਪ ਕਰਕੇ ਆਪਣਾ ਫੋਨ ਵੇਖ। ਹਾਏ ਹਾਏ, ਜੇ ਪਰੌਂਠੇ ਲਾਦਾ ਕੀ ਪਤਾ ਪੁੱਛ ਹੀ ਆਵੇ। ਜੇ ਮੈਂ ਪਰੌਂਠੇ ਲਾ ਦੂੰਗੀ ਤੇ ਫਿਰ ਤੂੰ ਜਾਊਂਗਾ?
ਹਾਂ, ਚੱਲ ਜੂੰਗਾ।
ਉਹਦਾ ਜੀਵਨ ਤੇਰੇ ਤੇ ਮੈਨੂੰ ਯਕੀਨ ਤਾਂ ਨਹੀਂ ਹੈਗਾ। ਤੂੰ ਰਹਿਣ ਦੇ, ਮੈਂ ਆਪੇ ਹੀ ਪਤਾ ਕਰ ਲੂੰਗੀ। ਮੈਂ ਨਹੀਂ ਲਾਉਣੇ ਪਰੌਂਠੇ। ਪਤਾ ਸਾਗ ਤੇ ਕਿੰਨੀ ਮਿਹਨਤ ਲੱਗੀ ਆ? ਹੁਣ ਤਾਂ 2 ਘੰਟੇ ਮਰ ਗਈ ਉੱਥੇ ਠੰਡ 'ਚ ਖੜੀ ਖੜੀ ਮੈਂ।
ਚੱਲ ਨਵਾਂ ਲਾ ਕੇ ਦੇ। ਤੇ ਕਿਹਨੇ ਕਿਹਾ ਸੀ ਸੂਹਾਂ ਲੈਣੀਆਂ ਪਹਿਲਾਂ?
ਸੂਹਾਂ ਲੈਣੀ। ਮੇਰੀ ਗੱਲ ਸੁਣ, ਲੋਕਾਂ ਦੇ ਨਿਆਣੇ ਵੇਲਾ ਕਿੰਨਾ ਕੁਛ ਪਤਾ ਕਰਕੇ ਦਿੰਦੇ ਮਾਵਾਂ ਨੂੰ, ਤੇ ਤੂੰ ਤੇ ਹੈ ਹੀ ਨਿਕੰਮਾ।
ਮੈਂ ਵੀ ਚੁੱਕੀ ਦੀ ਭਰੀ।
ਚੁਗਲੀਆਂ ਦੀ ਪਰੀ। ਆ ਵੇਲਾ ਉਹਦੇ ਹੁਣੀ ਕਿੰਨੇ ਸਿਆਣੇ ਆ, ਮੇਰਾ ਤਾਂ ਉਂਤਰਾ ਹੈਗਾ ਹੀ ਨਿਕੰਮਾ। ਆ ਗੋਪੀ ਵੇਲਾ ਮੈਨੂੰ ਕਿੱਦਾਂ ਕਹਿੰਦੀ ਹੁੰਦੀ ਸੀ, ਤੁਹਾਡੀ ਦਰਾਣੀ ਜਠਾਣੀ ਦੀ ਨਹੀਂ ਬਣਦੀ ਤੁਹਾਡੀ ਜਰਾਣੀ ਦਸਾਂ, ਮੈਂ ਤਾਂ ਲੈ ਕੇ ਆਉਣੀ ਆ ਆਪਣੀ ਭੈਣ ਤੇ ਵੇਖੀ ਸਾਡੀ ਕਿੰਨੀ ਬਣਨੀ ਆ। ਹੁਣ ਮੇਰਾ ਜੀ ਤੇ ਕਰਨ ਡਿਆ ਵੀ ਮੈਂ ਮਨਪ੍ਰੀਤ ਵੱਲ ਜਾਵਾਂ ਤੇ ਪਤਾ ਲੈ ਕੇ ਆਵਾਂ। ਮੇਰੀ ਔਲਾਦ ਨੂੰ ਤਾਂ ਕਿਤੇ ਮਾਸਾ ਨਹੀਂ ਹੈਗਾ ਵੀ ਮਾਂ ਦਾ ਸਾਥ ਦਈਏ। ਤੁਹਾਡੀ ਮਾਂ ਇੰਨੇ ਕੰਮ ਕਰਨ ਡਈ ਆ। ਜਦੋਂ ਤੇਰੀ ਚਾਚੀ ਨਾਲ ਮੇਰੀ ਲੜਾਈ ਹੁੰਦੀ ਹੁੰਦੀ ਸੀ ਨਾ, ਤੇ ਪਤਾ ਕਿੰਨੀਆਂ ਗੋਪੀ ਗੱਲਾਂ ਕਰਦੀ ਹੁੰਦੀ ਸੀਗੀ।
ਤੁਹਾਨੂੰ ਕੀ ਲੱਗੇ? ਦੁੱਖ ਤਾਂ ਮੈਨੂੰ ਹੋਣ ਡਿਆ ਨਾ। ਮੈਨੂੰ ਕਹਿੰਦੀ ਹੁੰਦੀ ਸੀ ਮੈਂ ਆਪਣੀ ਭੈਣ ਲੈ ਕੇ ਆਉਣੀ ਆ ਤੇ ਸਾਡੀ ਫਿਰ ਦਰਾਣੀ ਜਠਾਣੀ ਦੀ ਬੜੀ ਬਣਿਆ ਕਰਨੀ, ਤੁਹਾਡੀ ਤੇ ਲੜਾਈ ਹੁੰਦੀ ਆ। ਹੁਣ ਵੇਲਾ ਅਸੀਂ ਤਾਂ ਫਿਰ ਵੀ ਵੰਡ ਵਰਤ ਕੇ ਦੋਵੇਂ ਜਣੀਆਂ ਚੱਲ ਜਾਂਦੀਆਂ ਵਾ, ਤੇ ਇਹਨਾਂ ਦੀ ਇੰਨੀ ਲੜਾਈ ਹੋਣ ਡਈ ਸੀ ਨਾ, ਕਿਤੇ ਮੇਰੇ ਪੈਰ ਠਰ ਗਏ ਠੰਡੇ ਥਾਂ ਤੇ ਖੜੀ ਹੋ ਹੋ ਕੇ। ਕਿਤੇ ਉਹ ਇੰਨੀਆਂ ਉਹ ਗੱਲਾਂ ਕਰਨ ਡਈਆਂ, ਇੱਕ ਦੂਜੀ ਨਾਲ ਲੜੀ ਜਾਂਦੀਆਂ ਪਈਆਂ ਸੀ। ਪਰ ਮਰ ਜਾਣਾ ਸੁਣਦਾ ਵੇ ਕਿਵੇਂ ਪਿਆ, ਜਿਵੇਂ ਬਹੁਤ ਮੇਰਾ ਦੁੱਖ ਆਉਂਦਾ ਹੁੰਦਾ। ਮੇਰਾ ਤਾਂ ਜੀ ਕਰਾਂ ਤੇਰੀ ਇੱਕ ਵਾਰੀ ਫੜ ਕੇ ਮੱਸਿਆ ਹੈ।
ਆਈ ਉਹ ਨਾ ਨਾ ਨਾ।
ਪਖੰਡ ਕਰਦਾ ਰਹਿੰਦਾ ਵਾ। ਜੇ ਤੂੰ ਖਬਰ ਨਹੀਂ ਨਾ ਲਿਆਣੀ ਹੁੰਦੀ ਤਾਂ ਮੈਂ ਤਾਂ ਪੁੱਛਿਆ ਵੀ ਨਾ ਕਰ।
ਮੈਂ ਕਦੋਂ ਪੁੱਛੀ ਆ?
ਤੇ ਮੇਰੀ ਗੱਲ ਸੁਣ, ਸਾਗ ਮੈਂ ਰੱਖਿਆ ਹੀ ਉੱਥੇ ਗਰਮ ਕਰਕੇ, ਰੋਟੀ ਖਾ ਲਈ, ਮੈਨੂੰ ਘੜੀ ਲੱਗ ਜਾਣੀ ਮਨਪ੍ਰੀਤ ਵੱਲ।
ਮੈਂ ਆਲੂ ਵਾਲੇ ਪਰੌਂਠੇ ਦਾ।
ਮੈਂ ਦਵਾਂ ਤੈਨੂੰ ਨਾਨ ਬਣਾ ਕੇ? ਕਿੱਡੇ ਪਖੰਡ ਫੜੇ ਤੂੰ। ਚੁੱਪ ਕਰਕੇ ਬਹਿ ਕੇ ਤੇ ਰੋਟੀ ਖਾ ਸਾਗ ਨਾਲ। ਅੱਛਾ, ਕਰਦਾ ਫਿਰਦਾ ਪਖੰਡ, ਕਿਤੇ ਇਹਨਾਂ ਨੀ ਮਾਂ ਦਾ ਸਾਥ ਦੇ ਦਾ। ਮੇਰਾ ਤਾਂ ਜੀ ਕਰਦਾ ਤੈਨੂੰ ਚੰਗਾ ਕੁੱਟਾਂ ਫੜ ਕੇ।
ਆਈ
ਆਉਣੀ ਆ ਮੈਂ ਉਧਰੋਂ ਹੋ ਕੇ।
ਮੰਮੀ ਦਾ ਵੀ ਕਿਤੇ ਵੱਸ ਨਹੀਂ ਚੱਲਦਾ, ਆ ਕੇ ਮੈਨੂੰ ਕੁੱਟ ਜਾਂਦੀ ਆ।